ਹਾਂ, ਡੈਡੀ ਘਰੇ ਆ? ਅੱਛਾ, ਅੱਛਾ। ਉਹ ਮਿਲਣਾ ਏ, ਕੰਮ ਹੀ ਥੋੜ੍ਹਾ ਜਿਹਾ। ਚੱਲ ਕੋਈ ਨਹੀਂ, ਆ ਜਾਨਾ ਪੁੱਤ, ਆ ਜਾਨਾ। ਠੀਕ, ਉਹਨੂੰ ਆਖੀਂ ਘਰੇ ਰਵੇ। ਠੀਕ ਆ, ਓਕੇ।
ਹੁਣ ਕਿੱਥੇ ਚਲ ਜਾਣਾ ਵਾ?
ਉਹ ਜਾਣਾ ਹੈ ਜੀਤੇ ਵੱਲ ਜਰਾ ਕੁ।
ਕਿਉਂ?
ਕੰਮ ਹੀ ਥੋੜ੍ਹਾ ਜਿਹਾ।
ਅੱਛਾ। ਮੈਂ ਕਿਹਾ ਮੈਂ ਬਾਹਰ ਖਲੋਤੀ ਤੇ ਗੋਪੀ ਤੁਰੀ ਫਿਰਨ ਡਈ ਆ। ਤੇ ਐਂ ਲੱਗਾ ਮੈਨੂੰ ਜਿੱਦਾਂ ਵੀ ਮੇਰੀ ਵੱਲ ਨੂੰ ਆ ਚੱਲੀ ਤੇ ਮੈਂ ਫੇਰ ਇੱਧਰ ਨੂੰ ਹੀ ਆ ਗਈ ਆਪਣੇ ਘਰ ਨੂੰ ਹੀ। ਤੇ ਮੈਂ ਕਿਹਾ ਕੱਲ੍ਹ ਮੈਨੂੰ ਤਕਾਲੀ ਆਂਦੀ ਸੀ ਵੀ ਤੁਸੀਂ ਲਾਰੇ ਲਾਉਂਦੇ ਆ ਨਾ, ਤੁਸੀਂ ਸਾਡੇ ਮੁੰਡੇ ਨੂੰ ਨਹੀਂ ਖੜਨਾ ਬਾਹਰ। ਜੇ ਨਹੀਂ ਖੜਨਾ ਤੇ ਮੈਨੂੰ ਇੱਕੋ ਵਾਰ ਦੱਸ ਦਿਓ ਸਾਨੂੰ ਚੱਜ ਨਾਲ ਵੀ ਨਹੀਂ ਖੜਨਾ ਤੇ ਸਾਨੂੰ ਪਤਾ ਲੱਗ ਜੇ।
ਕਿੱਦਣ ਦੀ ਗੱਲ ਆ?
ਕੱਲ੍ਹ ਤਕਾਲੀ।
ਤੇ ਹੁਣ ਦੱਸਣਾ ਹੈ ਮੈਨੂੰ? ਤੂੰ ਕੱਲ੍ਹ ਦੇ ਮੈਨੂੰ ਦੱਸ ਦਿੰਦੀ।
ਹੁਣ ਸਾਰੀਆਂ ਗੱਲਾਂ ਮੈਂ ਉਸੇ ਵੇਲੇ ਤੁਹਾਡੇ ਕੰਨ 'ਚ ਪਾ ਦਿਆ ਕਰਨਾ, ਫੇਰ ਆਖਣਾ ਕਿ ਉਸੇ ਵੇਲੇ ਮੇਰੇ ਕੰਨਾਂ 'ਚ ਵੱਜਦੀ ਆਣ ਕੇ।
ਫਿਰ ਕੀ ਆਖਿਆ ਹੁਣ ਤੂੰ?
ਮੈਂ ਤਾਂ ਉਹਨੂੰ ਇਹੋ ਗੱਲ ਆਖੀ, ਮੈਂ ਕਿਹਾ ਵੀ ਪਹਿਲਾਂ ਤਾਂ ਮੈਂ ਏਦਾਂ ਹੀ ਗੱਲਾਂ ਬਾਤਾਂ ਕੀਤੀਆਂ ਵੀ ਉੱਥੇ ਕਿਹੜੀਆਂ ਭਾਰੀਆਂ ਫੜੀਆਂ ਵਾ ਵੀ ਜਿਹੜੇ ਪੈਸੇ ਇਕੱਠੇ ਕਰ ਲੈਣੇ ਆ। ਇੱਥੇ ਨਿਆਣੇ ਵਾਧੂ ਕੰਮ ਕਰਨ ਡਏ, ਆਪਣੀ ਨੀਂਦੇ ਸੌਂਦੇ, ਉੱਠਦੇ, ਦੁੱਧ, ਦਹੀਂ, ਘਿਓ ਸਭ ਕੁਝ ਖਾਂਦੇ ਆ।
ਆਹੋ।
ਪਰ ਉਹ ਗੱਲ ਤੇ ਆਉਂਦੀ ਨਹੀਂ ਸੀ। ਫੇਰ ਮੈਂ ਹਾਰ ਕੇ ਹੀ ਆਖਿਆ, ਮੈਂ ਕਿਹਾ ਵੀ ਤੂੰ ਏਦਾਂ ਕਰ ਵੀ ਜਾ ਉਹਦਾ ਪਾਸਪੋਰਟ ਜਿਹੜਾ ਕੋਈ ਕਾਗਜ਼ ਪੱਤਰ ਦੇਣਾ ਵਾ ਤੇ ਫੜਾ ਦੇ ਸਾਨੂੰ।
ਕਾਗਜ਼ ਪੱਤਰ ਉਹਨਾਂ ਆਪਾਂ ਕੀ ਕਰਨਾ? ਅਸੀਂ ਕੀ ਕਰਨਾ ਕਾਗਜ਼ ਪੱਤਰ?
ਉਹੋ ਹੀ ਹਰਜੀਤ ਹੋਣਾਂ ਨੂੰ ਆਪਾਂ
ਉਹ ਜੇ ਝੂਠ ਬੋਲਣਾ ਤੇ ਚੰਗੀ ਤਰ੍ਹਾਂ ਬੋਲ। ਜੇ ਉਹਨਾਂ ਨੂੰ ਯਕੀਨ ਦਿਵਾਉਣਾ ਵੀ ਵਾਕਿਆ ਇਹਨਾਂ ਨੇ ਸਾਡਾ ਮੁੰਡਾ ਖੜਨਾ ਵਾ, ਉਹਨਾਂ ਨੂੰ ਕਹਿਣਾ ਹੈ ਵੀ ਉਹ PDF ਜਿਹਾ ਬਣਾ ਕੇ ਤੇ ਚਾਚੇ ਦੇ ਫੋਨ ਤੇ ਪਾਓ, ਉਹ ਆਪੇ ਗਾੜੀ ਹਰਜੀਤ ਨੂੰ ਪਾਊਗਾ।
ਉਹ ਕੀ ਹੁੰਦਾ PDF?
ਤੈਨੂੰ ਨਹੀਂ ਉਹਨਾਂ ਗੱਲਾਂ ਦਾ ਪਤਾ ਲੱਗਣਾ, ਉਹਨਾਂ ਨੂੰ ਆਪੇ ਸਮਝ ਲੱਗ ਜਾਣੀ ਆ, ਉਹਦਾ ਪੜ੍ਹਿਆ ਲਿਖਿਆ ਵਾ, ਉਹਨੂੰ ਪਤਾ ਲੱਗ ਜਾਣਾ ਵਾ। ਉਹਨੂੰ ਆਖੀਂ PDF ਆਂਦੇ ਬਣਾ ਕੇ ਪਾਓ। ਇੰਨੀ ਗੱਲ
ਹੁਣ ਮੈਂ ਮਈ ਮਈ ਫੇਰ ਉਹਨਾਂ ਦੇ ਮਗਰ ਕਰਨ ਜਾਵਾਂ, ਪਹਿਲਾਂ ਤਾਂ ਮੈਂ ਉਹਨੂੰ ਏਦਾਂ ਆਖਿਆ ਤੇ ਹੁਣ ਮੈਂ ਦੂਜੇ ਰੋ ਕਹਿਣ ਜਾਵਾਂ।
ਚੱਲ ਅੱਛਾ, ਨਾ ਜਾ, ਕੋਈ ਨਹੀਂ, ਮੈਨੂੰ ਉੱਥੇ ਜੋਧਾ ਟੱਕਰੂਗਾ, ਮੈਂ ਉਹਨੂੰ ਕਹਿ ਦੂੰਗਾ।
ਐਵੇਂ ਤੁਸੀਂ ਜੋਧੇ ਨੂੰ ਕਹਿ ਦੋਗੇ?
ਤੇ ਇੱਥੇ ਤੁਰੇ ਫਿਰਨਾ ਉਹਨੇ, ਇੱਥੇ ਮਿਲ ਪੈਣਾ ਵਾ, ਹੋਰ ਉਹਨੇ ਕਿੱਥੇ ਜਾਣਾ ਵਾ? ਉਹ ਬੈਂਕ 'ਚ ਮੈਨੇਜਰ ਲੱਗਾ ਵਾ ਵੀ ਉਹਨੇ ਆਉਣਾ ਵਾ ਅੱਧੀ ਰਾਤ ਨੂੰ। ਇੱਥੇ ਪੱਠੇ ਪੁੱਠੇ ਪਾਉਂਦਾ ਹੋਣਾ ਤੇ ਮਿਲ ਪਊਗਾ ਆਪੇ, ਮੈਂ ਕਹਿ ਦੂੰਗਾ।
ਤੁਸੀਂ ਹੁਣ ਕਿਹੜੇ ਵੇਲੇ ਮੁੜਨਾ ਹੁਣ ਦੇ ਗਿਆ ਨੇ?
ਤੇ ਮੈਂ ਜਾਂਦਾ ਹੀ ਨਹੀਂ।
ਨਾ ਜਾਓ ਸਗੋਂ ਕਿ ਗਰਮੀ ਬੜੀ ਬਾਹਰ, ਹੁਣ ਬਾਹਰ ਜਾਣਾ ਕੀ ਕਰਨ ਨੂੰ ਫਿਰ?
ਅੱਛਾ।
ਮੇਰਾ ਕੋਈ ਕੰਮ ਨਹੀਂ ਕਰਨੀ, ਜੇ ਮੈਂ ਪੁੱਛਣ ਡਈ ਕਿੱਥੇ ਚਲੇ ਤੇ ਇਹ ਇੱਥੇ ਹੀ ਆ।
ਉਹ ਸਾਰੀਆਂ ਗੱਲਾਂ ਤੈਨੂੰ ਮੈਂ ਉਹ ਗੱਲ ਵੀ ਮੂਤਰ ਜਾਵਾਂ ਤਾਂ ਵੀ ਤੈਨੂੰ ਮੈਂ ਦੱਸ ਕੇ ਜਾਵਾਂ?
ਹਾਏ ਰੱਬਾ।
ਹੈਂ?
ਸਿਆਣੇ ਬਿਆਣੇ ਹੋ ਕੇ ਕੋਈ ਚੱਜ ਦੀ ਗੱਲ ਕਰ ਲਿਆ ਕਰੋ, ਕੋਈ ਬੰਦਿਆਂ
ਤੇ ਤੂੰ ਗੱਲ ਹੀ ਨਹੀਂ ਉਹੋ ਜਿਹੀ ਕਰਦੀ ਐ ਤੇ ਮੈਂ ਕਰਾਂ ਕੀ?
ਮੈਂ ਤਾਂ ਇੰਨਾ ਪੁੱਛਿਆ ਫੋਨ ਕਰਨ ਡੇ ਵੀ ਕਿਹਦਾ ਫੋਨ ਸੀ, ਇੰਨਾ ਹੀ ਪੁੱਛਿਆ ਨਾ, ਕੋਈ ਵਾਧੂ ਗੱਲ ਤੇ ਨਾ ਕੀਤੀ।
ਨਹੀਂ, ਫੋਨ ਚਲੋ ਜਿਹਦਾ ਮੈਂ ਤੈਨੂੰ ਆਖਿਆ ਵੀ ਜੀਤੇ ਦੇ ਚੱਲਿਆ, ਤੈਨੂੰ ਮੈਂ ਦੱਸ ਕੇ ਅਜੇ ਹਟਿਆ। ਤੂੰ ਆਖੇ ਕੀ ਕਰਨ ਚੱਲਿਆ? ਜੇ ਬਹੁਤਾ ਜੀ ਨਹੀਂ ਲੱਗਦਾ ਤੇ ਮੇਰੀ ਫੋਟੋ ਟੰਗ ਲਾ ਉੱਥੇ ਸਾਹਮਣੇ ਵੇਖੀ ਜਾ। ਹਰਜੀਤ ਸਿਆਂ।
ਹਾਂਜੀ।
ਕੀ ਹਾਲ ਆ?
ਬਸ ਵਧੀਆ, ਠੀਕ ਹੈ, ਕਿੱਦਾਂ? ਤੁਸੀਂ ਸੁਣਾਓ?
ਆ ਲਿਬੜਿਆ ਬੜਾ ਗੁਰੂਆ ਤੂੰ ਤੇ।
ਉਹ ਕੀ ਕਰੀਏ, ਬੰਦਾ ਪੈਗ ਲਾ ਕੇ ਪਿਆ ਰੱਜ ਕੇ।
ਅੱਛਾ, ਭਈਏ ਨੇ ਪੈਗ ਲਾਇਆ ਵਾ?
ਹੋਰ ਕੀ।
ਅੱਛਾ, ਅੱਛਾ।
ਨਾ ਉਹਨੂੰ ਪਤਾ
ਉਹਨੂੰ ਦਿਨੇ ਨਾ ਪਿਆਲ ਛੱਡਿਆ ਕਰ ਭਰਾਵਾ, ਉਹਨੂੰ ਤੇ ਰਾਤ ਨੂੰ ਵੀ ਉਹਨੂੰ ਪਤਾ ਨਹੀਂ ਲੱਗਦਾ। ਉਹਦਾ ਕਿਤੇ ਸਾਡੀ ਪੈਲੀ ਚੋਂ ਕਿਤੇ ਪਾਣੀ ਪੂਣੀ ਵੱਢਿਆ ਕਿ ਪਤਾ ਨਹੀਂ ਜਾਂ ਉਹਨੇ ਪੀਤੀ ਖਾਧੀ ਜੋ ਕੋਈ ਪੈਰ ਵੱਜ ਗਿਆ ਈ।
ਉਹ ਪੀਤੀ ਖਾਧੀ ਚ ਹੋ ਗਿਆ ਹੋਣਾ, ਪਤਾ ਲੱਗਦਾ ਨਹੀਂ ਗਾ। ਪੀ ਲੈਂਦਾ ਜ਼ਿਆਦੀ।
ਉਹਨੂੰ ਇਹ ਮਾੜਾ ਜਿਹਾ ਸਮਝਾਵੀਂ ਚੰਗਾ।
ਸਮਝਾਈ ਦਾ ਤੇ ਕੱਲ ਆਇਆ ਤਾਂ ਸੀ ਆਪਣਾ ਉਹ ਭਤੀਜਾ, ਕਹਿ ਕੇ ਗਿਆ ਕੱਲ, ਬੋਲਦਾ ਸੀ ਵਾਹਵਾ।
ਕੀ ਆਂਦਾ ਸੀ?
ਤੁਸੀਂ ਆਹ ਕੀਤਾ, ਮੈਂ ਕਿਹਾ ਹੁਣ ਉਹਨੇ ਚੱਲ ਜੋ ਕਰਤਾ ਜਿਹੜਾ ਕੁਛ ਪੀਤੀ ਖਾਧੀ ਚ ਹੋ ਗਿਆ।
ਹਾਂ।
ਵੀ ਤੂੰ ਨਾ ਹੋ, ਨਹੀਂ ਸਰਦਾਰ ਜੀ, ਐਂ ਕਰਨਾ, ਐਂ ਕਰਨਾ।
ਆ ਵੀ ਤੂੰ ਨਾ ਬੋਲ।
ਮੈਂ ਕਿਹਾ ਨਹੀਂ, ਏਦਾਂ ਨਹੀਂ। ਤੇ ਮੈਂ ਕਿਹਾ ਤੁਹਾਡੀ ਆਪਣੇ ਆ ਲਿਹਾਜ਼ ਕਰਕੇ ਚਲੋ ਆਪਾਂ ਕਿਹਾ ਚਲੋ ਛੱਡੋ।
ਓਏ, ਉਹ ਤੇ ਤੈਨੂੰ ਪਤਾ ਹੀ ਆ ਵੀ ਅਸੀਂ ਇੱਕ ਦੂਜੇ ਨਾਲ ਤੇ 24 ਘੰਟੇ ਇੱਕ ਦੂਜੇ ਨਾਲ ਮਿਲਦੇ ਗਿਲਦੇ ਰਹਿੰਦੇ ਆ। ਬਾਕੀ ਜੇ ਤੈਨੂੰ ਕੋਈ ਵੱਧ ਘੱਟ ਬੋਲ ਗਿਆ ਵਾ ਤੇ ਮੈਂ ਮਾਫੀ ਮੰਗਦਾ ਉਹਦੀ।
ਨਹੀਂ, ਨਹੀਂ, ਕੋਈ
ਗੱਲ ਨਹੀਂ, ਪਰਵਾਹ ਨਹੀਂ ਕਰਨੀ ਇਸ ਗੱਲ ਦੀ, ਕੋਈ ਗੱਲ ਨਹੀਂ, ਪਰ ਇਹ ਆ ਵੀ ਚੱਲ ਮਾੜਾ ਜਿਹਾ ਭਈਏ ਨੂੰ ਸਮਝਾ ਦੀਂ।
ਕੋਈ ਨਹੀਂ, ਮੈਂ ਉਹ ਉਤਰਦੀ ਆ ਨਾ, ਕਰਦਾ ਗੱਲ ਉਹਦੇ ਨਾਲ ਜਾ ਕੇ।
ਆਹੋ, ਉਹ ਇਹ ਆ ਵੀ ਮੈਂ ਵੀ ਉਹਨੂੰ ਚੱਲ ਉਹਨੂੰ ਕਹਿ ਦਿੰਦਾ ਜੋਧੇ ਨੂੰ ਵੀ ਮੈਂ ਆਖ ਆਇਆ ਵਾਂ।
ਠੀਕ ਨਹੀਂ? ਆਪਾਂ ਜਾਣ ਕੇ ਵੱਢਿਆ ਹੋਇਆ ਗੱਲ ਵੱਖਰੀ, ਚਲੋ ਹੁਣ ਉਹਨੇ ਪੀਤੀ ਖਾਧੀ ਵੱਢਤਾ।
ਅੱਛਾ, ਅੱਛਾ।
ਤੇ ਉਹ ਕੋਈ ਨਹੀਂ, ਮੈਂ ਕਰਦਾ ਗੱਲ।
ਉਹ ਆਂਦਾ ਪਾਣੀ ਨਿਕਲ ਗਿਆ, ਰੌਲਾ ਹੀ ਬੜਾ ਉਹਨੇ ਪਾਇਆ ਤੇ ਮੈਂ ਕਿਹਾ ਉੱਥੇ ਕੀ ਹੋ ਗਿਆ, ਪਾਣੀ ਨਿਕਲ ਗਿਆ ਤੇ ਕੀ ਗੱਲ, ਉੱਥੇ ਝੋਨਾ ਹੀ ਨਹੀਂ ਐਡਾ ਹੋਣਾ।
ਹਾਂ।
ਪਾਣੀ ਤੇ ਮੈਂ ਕਿਹਾ ਲੋਕੀ ਸੁਕਾਉਣ ਡਏ ਹੁਣ।
ਸੁਕਾਉਣ ਡਏ ਆ ਪਾਣੀ ਦਾ।
ਹੋਰ ਠੀਕ ਠਾਕ ਵਾ?
ਹਾਂ, ਹਾਂ, ਵਧੀਆ, ਤੁਸੀਂ?
ਠੀਕ ਆ, ਵਧੀਆ। ਝੋਨੇ ਸੋਹਣੇ ਆ ਤੇਰੇ। ਚੰਗੇ ਆ।
ਹਾਂ।
ਹਨਾ?
ਠੀਕ ਠਾਕ।
ਹਾਂ, ਇਹ ਆ ਵੀ ਚੰਗਾ ਤੁਸੀਂ ਪਾਣੀ ਸੁਕਾ ਤਾ ਈ ਓ।
ਪਾਣੀ ਲਾਇਆ ਨਹੀਂ ਮੁੜ ਕੇ।
ਮੈਂ ਵੀ ਉਹਨੂੰ ਜੋਧੇ ਨੂੰ ਕਹਿਣਾ ਵਾਂ ਵੀ ਪਾਣੀ ਸੁਕਾ ਦੇ ਇਹਦਾ ਝੋਨਿਆਂ ਦਾ ਇੱਕ ਵਾਰ। ਹੁਣ ਪਾ ਹੀ ਨਾ ਪਾਣੀ, ਹਨਾ?
ਹਾਂ।
ਉਹ ਇੱਕ ਯਾਰ ਆਖੇ ਨਹੀਂ ਲੱਗਦਾ, ਆਪਣੀ ਮਨ ਦੀ ਮਰਜ਼ੀ ਕਰਦਾ ਈ।
ਇਹ ਤਾਂ ਹੈਗਾ ਈ।
ਹਾਂ, ਆਹ ਗੱਲ ਈ ਓ।
ਉਹ ਕਹਿੰਦੇ ਅੱਜ ਕੱਲ ਸਾਡੇ ਨਾਲੋਂ
ਉਹ ਜਵਾਕ ਕਹਿੰਦੇ ਵੀ ਅਸੀਂ ਸਿਆਣੇ ਆ ਕਿ। ਚੱਲ ਅੱਛਾ, ਕੋਈ ਨਹੀਂ, ਚੰਗਾ ਫਿਰ।
ਚਲੋ ਠੀਕ।
ਆ ਕੋਈ ਨਹੀਂ, ਮੈਂ ਕਹਿਣਾ ਉਹਨੂੰ, ਦੱਸ ਦੂੰਗਾ ਵੀ ਮੈਂ ਆਖ ਆਇਆ ਵਾਂ। ਉਹ ਨਾ ਤੱਤਾ ਬੜਾ ਸੀ।
ਅੱਛਾ।
ਜਾ ਕੇ, "ਚਾਚਾ, ਉਹਨਾਂ ਨੇ ਪਾਣੀ ਵੱਢ ਲਿਆ ਈ, ਉਹ ਹੋ ਗਿਆ, ਜੇ ਹੋ ਗਿਆ।" ਮੈਂ ਕਿਹਾ, "ਚੱਲ ਕੁਛ ਨਹੀਂ ਹੋ ਗਿਆ।"
ਹਾਂ।
ਮੈਂ ਕਿਹਾ, "ਗਵਾਂਢ ਮੱਥੇ ਨਾਲ ਨਹੀਂ ਵਿਗਾੜੀ ਦੀ ਹੁੰਦੀ।"
ਇਹ ਤਾਂ ਹੈਗਾ ਈ।
ਆਹੋ, ਮੈਂ ਕਿਹਾ, ਰਿਸ਼ਤੇਦਾਰ ਤੇ ਅਜੇ ਬਾਅਦ ਚ ਚੱਲ ਕੇ ਆਉਂਦੇ ਆ, ਗਵਾਂਢ ਮੱਥਾ ਪਹਿਲੋਂ ਕੰਮ ਆਉਂਦਾ।
ਪਹਿਲਾਂ ਆਉਂਦਾ।
ਹਾਂ, ਹੋਰ?
ਬਸ ਠੀਕ ਆ, ਵਧੀਆ।
ਚਲ ਠੀਕ ਆ।
ਓਕੇ।
ਹਾਂ।
ਚਾਚਾ, ਕਿੱਧਰੋਂ ਆਉਣ ਡਿਆ ਵਾ?
ਉਲਾਮਾ ਲਾਹੁਣ ਗਿਆ ਸੀ ਉਹ ਤੇਰਾ।
ਅੱਛਾ, ਗਿਆ ਸੀ?
ਜੀਤੇ ਵੱਲ ਗਿਆ।
ਅੱਛਾ, ਕੀ ਆਂਹਦਾ ਫਿਰ ਜੀਤਾ?
ਉਹ ਆਂਹਦਾ ਉਹਨੇ ਪੀਤੀ ਖਾਧੀ, ਕਿਤੇ ਪੈਰ ਪੂਰ ਵੱਜ ਗਿਆ ਕਿ।
ਪੈਰ ਨਾਲ ਨਹੀਂ ਵੱਢਿਆ ਤੇ ਕਹੀ ਨਾ ਸੀ ਕੁੜੀ ਆ ਇਹਨਾਂ ਨੇ।
ਉਹਨੇ ਪੈਰ ਨਾਲ ਆਖੀ ਜਾਂਦਾ ਯਾਰ, ਆਂਹਦਾ ਚਲੋ ਵੱਢਿਆ ਵੀ ਗਿਆ, ਉਹ ਤਾਂ ਵੀ ਕੋਈ ਗੱਲ ਨਹੀਂ, ਮੈਂ ਆਖ ਆਇਆ ਉਹਨੂੰ। ਉਹ ਆਂਹਦਾ ਚੱਲ ਕਸੂਰ ਨਹੀਂ ਗਾ ਉਹਦਾ ਵੀ ਕਿਹੜਾ ਜਾਣ ਕੇ ਵੱਢਿਆ, ਉਹ ਆਂਹਦਾ ਚਲੋ ਜ਼ਿਆਦੀ ਪੀ ਲਈਦਾ ਕਿ ਨਹੀਂ, ਉਹਨੂੰ ਨਹੀਂ ਪਤਾ ਲੱਗਦਾ ਵੀ ਕਿਹੜਾ ਨੱਕਾ ਵੱਢਣਾ ਕਿਹੜਾ ਨਹੀਂ।
ਨਹੀਂ ਹੈਗਾ ਤੇ ਜਾਣ ਕੇ ਵੱਢਿਆ ਹੋਣਾ ਏਡਾ।
ਨਹੀਂ, ਨਹੀਂ।
ਜੀਤਾ ਕਿਹੜਾ ਪੱਧਰਾ ਵਾ?
ਨਹੀਂ, ਨਹੀਂ।
ਹਾਂ।
ਉਹ ਆਖਣਾ ਸਵੇਰ ਦੀ ਫੇਰ ਪੀਤੀ ਐ, ਤੇ ਮੈਂ ਕਿਹਾ ਤੂੰ ਲਿਬੜਿਆ ਬੜਾ। ਆਂਹਦਾ ਉਹਨੇ ਸਵੇਰ ਦੀ ਫੇਰ ਪੀਤੀ, ਆਂਹਦਾ ਮੈਨੂੰ ਸਾਰਾ ਕੰਮ ਕਰਨਾ ਪੈਣ ਡਿਆ, ਤੇ ਮੈਂ ਕਿਹਾ ਤੂੰ ਕਿਉਂ ਦਿੰਦਾ ਉਹਨੂੰ ਪੀਣ ਨੂੰ?
ਆਹੋ, ਵੀ ਗੱਲ ਤੇ ਇਹ ਵੀ ਹੈਗੀ ਆ ਨਾ।
ਤੇ ਉਹ ਆਂਹਦਾ ਵੀ ਜਿੱਥੇ ਰੱਖੀ ਆ, ਉਹਨੂੰ ਪਤਾ ਵਾ ਕਿੱਥੇ ਰੱਖੀ ਆ, ਉੱਥੋਂ ਕੱਢ ਕੇ ਆਂਹਦਾ ਆਪੇ ਪੀ ਲੈਂਦਾ।
ਆ ਸ਼ਾਮਾਂ ਨੂੰ ਉਹਨੂੰ ਪੈਗ ਆਪ ਕੱਢ ਕੇ ਦਿਆ ਕਰੇ, ਲਵਾ ਦਿਆ ਕਰੇ।
ਉਹ ਮੈਂ ਕਿਹਾ ਆਪ ਫੜ ਕੇ ਫੜਾਇਆ ਕਰ, ਜੇ ਉਹਨੇ ਪੀਣੀ ਆ ਤੇ ਜ਼ਿਆਦਾ ਹੀ ਸ਼ੌਕੀਨ ਆ।
ਆਹ ਵੀ ਸ਼ਰਾਬ ਪੀ ਕੇ ਨੁਕਸਾਨ ਸਾਡਾ ਹੀ ਕਰਾਉਣਾ ਹੁੰਦਾ ਉਹਨੇ।
ਆਹ, ਤੇ ਮੈਂ ਕਿਹਾ ਏਦਾਂ ਨਹੀਂ ਚਾਹੀਦਾ। ਆਂਹਦਾ ਨਹੀਂ ਨਹੀਂ, ਮੁੜ ਕੇ ਨਹੀਂ ਗਲਤੀ ਹੁੰਦੀ, ਮੁੜ ਕੇ ਨਹੀਂ ਹੁੰਦੀ। ਮੈਂ ਕਿਹਾ ਚੱਲ ਠੀਕ ਆ ਫਿਰ। ਮੰਨ ਗਿਆ ਛੇਤੀ।
ਅੱਛਾ।
ਆਹੋ, ਜੇ ਨਾ ਮੰਨਦਾ ਤਾਂ ਮੈਂ ਧਰ ਦੇਣੀਆਂ ਸੀ ਤੇ ਦੋ।
ਨਹੀਂ, ਉਹ ਤਾਂ ਪਤਾ ਹੀ ਆ ਤੇਰਾ।
ਪਹਿਲਾਂ ਹੀ ਕਹਿ ਤਾ ਉਹਨੇ ਵੀ ਉਹ ਕਿ ਭਈਏ ਕੋਲ ਪੀਤੀ ਖਾਧੀ ਬੜ, ਮੈਂ ਕਿਹਾ ਚੱਲ ਫੇਰ ਠੀਕ ਆ। ਤੇ ਉਹ ਗੋਪੀ ਇਹ ਕਾਗਜ਼ ਪੱਤਰ ਆਖਣ ਡਈ ਸੀ ਦੇਣੇ ਆ।
ਹਾਂ।
ਤੇ ਉਹ ਕਾਗਜ਼ ਪੱਤਰ ਅਸੀਂ ਕੀ ਕਰਨੇ ਆ? ਉਹ PDF ਜਿਹਾ ਬਣਾ ਕੇ ਨਾ। ਅੱਛਾ। ਮੇਰੇ ਫੋਨ ਤੇ ਪਾ, ਮੈਂ ਗਾੜੀ ਫਿਰ ਪਾਵਾਂ ਉਹਨੂੰ।
ਹੋ ਗਈ ਹਰਜੀਤ ਨਾਲ ਗੱਲ?
ਹੋਵੇ ਚਾਹੇ ਨਾ ਹੋਵੇ, ਤੈਨੂੰ ਕੀ ਇਸ ਗੱਲ ਨਾਲ?
ਹਾਂ।
ਤੂੰ PDF ਬਣਾ ਕੇ ਪਾਓ ਹਾਂ ਤੁਸੀਂ।
ਚੱਲ ਮੈਂ ਭੇਜਦਾ ਫਿਰ।
ਹੈਂ?
ਦੇਣ ਆਉਂਦਾ PDF ਆ ਕੇ।
ਹਾਂ, PDF ਬਣਾ ਕੇ ਤੇ ਫਿਰ ਪਾਓ।
ਠੀਕ ਹੈ, ਠੀਕ।
ਆਹੋ।
ਆਹ ਤੇ ਚੰਗਾ ਹੀ ਹੋ ਗਿਆ ਜੀ। ਚਾਚੇ ਨੇ ਆਪ ਹੀ ਅੱਜ ਕਹਿ ਤਾ PDF ਬਣਾ ਕੇ ਪਾ ਦਿਓ। ਹਰਜੀਤ ਨਾਲ ਗੱਲ ਹੋਣੀ ਹੁੰਦੀ ਆ, ਮੇਰੇ ਤੋਂ ਗੱਲ ਕਰ ਆ ਗਿਆ। ਚੱਲ ਮੈਂ ਦੱਸਾਂ ਜਾ ਕੇ ਉਹਦੇ ਨੂੰ ਤੇ ਗੋਪੀ ਨੂੰ, ਬਣਾ ਕੇ PDF ਤੇ ਪਾ ਦਈਏ, ਸਪਾਂਸਰ ਆਉਣ ਵਾਲੀ ਬਣੂਗੀ। ਗੋਪੀ।
ਹਾਂਜੀ।
ਇੱਧਰ ਆ ਇੱਕ ਮਿੰਟ, ਤੈਨੂੰ ਖੁਸ਼ਖਬਰੀ ਦੱਸਾਂ।
ਕੀ ਖੁਸ਼ਖਬਰੀ ਆ?
ਤੂੰ ਆਂਹਦੀ ਹੁੰਦੀ ਨਾ ਮੈਨੂੰ ਵੀ ਤੇਰੇ ਚਾਚੇ ਨੇ ਸਾਡਾ ਨਹੀਂ ਸੁਣਿਆ, ਤੂੰ ਚਾਚੇ ਦੇ ਮਗਰ ਲੱਗਾ।
ਹਾਂ, ਮੈਂ ਕਹਿੰਦੀ, ਮੈਂ ਅੱਜ ਵੀ ਕਹਿੰਦੀ ਆ।
ਪਰ ਅੱਜ ਚਾਚਾ ਮਿਲਿਆ ਮੈਨੂੰ ਉੱਥੇ, ਇੱਕ ਤੇ ਉਹਨੂੰ ਜੀਤ ਨੂੰ ਉਲਾਂਭਾ ਦੇ ਕੇ ਆਇਆ ਸੀ।
ਅੱਛਾ। ਹਾਂ।
ਪਾਣੀ ਵਾਲਾ। ਤੇ ਦੂਜਾ ਰਾਹ 'ਚ ਮੈਨੂੰ ਕਹਿੰਦਾ ਵੀ ਤੂੰ ਉਹਦੇ ਤੇ ਜਿਹੜੇ ਹੈਗੇ ਆ ਡਾਕੂਮੈਂਟ, ਪਾਸਪੋਰਟ ਤੇ ਹੋਰ ਜੋ ਵੀ ਹੈਗੇ ਨਾ, ਉਹਨਾਂ ਦੀ PDF ਬਣਾ ਕੇ ਤੇ ਮੈਨੂੰ ਦੇ, ਤੇ ਮੈਂ ਹਰਜੀਤ ਨੂੰ ਕਰਾਂ ਸੈਂਡ ਤੇ ਸਪਾਂਸਰ ਮੰਗਾ ਕੇ ਦੇਵਾਂ, ਜੇ ਮੁੰਡਾ ਕਾਹਲਾ ਪਿਆ ਜਾਣ ਨੂੰ ਤੇ।
ਅੱਛਾ। ਮੈਨੂੰ ਤੇ ਵੀ ਕੱਲ੍ਹ ਚਾਚੀ ਨੇ ਕਿਹਾ ਸੀਗਾ, ਤੇ ਪਰ ਮੈਂ ਇੰਨਾ ਗੌਰ ਜਿਹਾ ਨਹੀਂ ਕੀਤਾ।
ਅੱਛਾ, ਤੈਨੂੰ ਕਿਹਾ ਸੀ ਚਾਚੀ ਨੇ?
ਆਹੋ, ਮੈਂ ਤਾਂ ਫਿਰ ਬੋਲ ਕੇ ਆਈ, ਮੈਂ ਕਿਹਾ ਮੈਂ ਬੋਲੀ ਆ ਸ਼ਾਇਦ ਤਾਂ ਕਰਕੇ ਉਹਨਾਂ ਨੇ ਕਹਿ ਦਿੱਤਾ ਵਾ।
ਨਹੀਂ ਨਹੀਂ, ਚਾਚਾ ਕਹਿੰਦਾ ਮੈਂ ਤੇ ਸਾਰੇ ਦੁੱਖ ਹੀ ਦੂਰ ਕਰਤੇ ਸਾਰੇ ਆ ਜਿਹੜੇ।
ਆਹੋ, ਤੇ ਬਣਾ ਕੇ ਤੇ ਫਿਰ ਦੇ ਦਿਓ।
Udhay ਕਿੱਥੇ ਗਿਆ?
Udhay ਇੱਥੇ ਬਾਹਰ ਹੋਣਾ ਵਾ।
ਆਹ ਤੁਹਾਨੂੰ ਕਹਿੰਦੇ ਬਣਾ ਕੇ ਨਾ PDF ਤੇ ਇਹਨੂੰ ਕਹੀਂ ਮੇਰੇ ਨੰਬਰ ਤੇ, ਮੈਂ ਚਾਚੇ ਨੂੰ ਫੋਨ ਤੇ ਸੈਂਡ ਕਰ ਦਿੰਦਾ, ਨਾਲੇ ਚਾਚੇ ਨੂੰ ਦੱਸ ਆਊਂਗਾ ਵੀ ਚਾਚਾ ਤੇਰੇ ਫੋਨ 'ਚ ਪਾ ਤੀ ਆ ਮੈਂ।
ਆਹੋ।
ਹੈਂ?
ਹਾਂ।
ਜਿਹੜਾ ਕੰਮ
ਨਹੀਂ, ਆਹ ਤੇ ਬੜਾ ਵਧੀਆ ਹੋਇਆ ਜੇ ਕਹਿੰਦੇ ਆ ਨਾ, ਤੇ ਚੱਲ ਫਿਰ ਠੀਕ ਹੀ ਆ।
ਆਹੋ, ਐਵੇਂ ਲੋਕੀ ਸਾਰੇ ਕਈ ਬੰਦੇ ਨੂੰ ਚੁੱਕਣਾ ਦੇਈ ਜਾਂਦੇ, ਤੇਰਾ ਦਾਦੂ ਏਦਾਂ ਵਾ, ਚਾਚਾ ਬੜਾ ਵਧੀਆ ਵਾ। ਮੈਨੂੰ ਪਤਾ ਨਾ ਨਿੱਕੇ ਹੁੰਦੇ ਨੂੰ ਕਿੱਦਾਂ, ਜਦੋਂ ਦਾ ਸਾਡਾ ਨਿੱਕੇ ਦਾ ਡੈਡੀ ਮਰ ਗਿਆ, ਸਾਰਾ ਇਹਨੇ ਪਾਲਿਆ ਸਾਨੂੰ।
ਆਹੋ, ਇਹ ਤੇ ਹੈ ਹੀ ਆ ਚਲੋ, ਪਰ ਇਹ ਕਿ ਤੁਸੀਂ ਵੀ ਬਥੇਰਾ ਕਰਦੇ ਰਹੇ ਵਾ, ਥੋੜਾ ਤਾਂ ਨਹੀਂ ਕਰਦੇ ਅਜੇ ਤੱਕ ਉਹਨਾਂ ਦਾ ਕੰਮ ਕਰਨ ਡਿਆ ਵਾ।
ਆਹੋ, ਚਲੋ, ਉਹ ਤੇ ਹੱਥ ਨੂੰ ਹੱਥ ਹੁੰਦਾ ਵਾ, ਜੇ ਮੈਂ ਉਹਨਾਂ ਦਾ ਕਰਦਾ ਰਿਹਾ ਤਾਂ ਹੀ ਮੇਰਾ ਸੋਚਿਆ ਉਹਨਾਂ ਅੱਜ।
ਆ ਚਲੋ ਕੋਈ ਗੱਲ ਨਹੀਂ, ਵੇਖ ਲੈਨੇ ਆ ਵੀ ਹੁਣ ਕੱਲੇ ਡਾਕੂਮੈਂਟ ਪਾਉਣ ਦੇ ਨਾਲ ਤਾਂ ਨਹੀਂ ਹੋ ਜਾਣਾ ਵੀ ਉਹਨੇ ਚਲੇ ਹੀ ਜਾਣਾ ਵਾ।
ਹੁਣ ਡਾਕੂਮੈਂਟ ਜਾਣਗੇ ਤੇ ਫੇਰ ਹੀ ਉਹ ਸਪਾਂਸਰ ਭੇਜਣਗੇ ਉੱਧਰੋਂ।
ਆਹੋ, ਜੇ ਸਪਾਂਸਰ ਆਊਗੀ ਫੇਰ ਹੀ ਪਤਾ ਲੱਗੂਗਾ।
ਆਹੋ, ਤੇ ਸਪਾਂਸਰ ਆਊਗੀ, ਮੁੜ ਕੇ ਇੰਟਰਵਿਊ ਹੋਣੀ ਤਾਂ ਆਪੇ ਵੀਜ਼ਾ ਲੱਗ ਜਾਣਾ ਇਹਦਾ।
ਚਲੋ, ਇਹ ਪਾ ਕੇ ਤੇ ਦੇਖੋ ਡਾਕੂਮੈਂਟ।
ਜੇ ਇੱਦਾਂ ਆਪਾਂ ਉੱਦਾਂ ਭੇਜਦੇ ਤਾਂ ਪਤਾ ਕਿੰਨੇ ਪੈਸੇ ਲੱਗਣੇ? ਇਹ ਪੈਸੇ ਥੋੜੇ ਲੱਗਣੇ, ਸਿਰਫ ਟਿਕਟ ਦੇ ਪੈਸੇ ਲੱਗਣੇ ਜਾਂ ਐਮਬੈਸੀ ਫੀਸ ਲੱਗਣੀ ਜਿਹੜੀ ਉੱਥੇ।
ਥੋੜੇ ਲੱਗਣੇ ਪੈਸੇ ਏਦਾਂ?
ਥੋੜੇ ਲੱਗਣੇ ਹੈਗੇ।
ਅੱਛਾ।
ਜਿੰਨੀ ਐਮਬੈਸੀ ਦੀ ਫੀਸ ਹੁੰਦੀ, ਓਨੇ ਕੁ ਪੈਸੇ ਲੱਗਣੇ ਆ।
ਚੰਗਾ ਹੀ ਆ ਫਿਰ ਜੇ ਏਦਾਂ ਬਣ ਜਾਵੇ ਕੰਮ ਨਾ।
ਆਹੋ, ਤੇ ਮੁੜ ਕੇ ਟਿਕਟ ਲੈ ਕੇ ਦੇਣੀ ਬਸ ਕੱਲੀ।
ਹਾਂ, ਚਲੋ ਵੇਖ ਲਓ ਫਿਰ, ਉਹਨਾਂ ਕਰੋ ਉਹਦੇ ਨਾਲ ਗੱਲ ਤੇ ਫਿਰ।
ਆਹੋ।
ਬਣਾ ਲਿਓ ਫਿਰ PDF।
ਮੈਂ ਸੱਚੀ ਗੱਲ ਆ, ਮੈਨੂੰ ਤਾਂ ਅੱਜ ਧੰਨ ਵਾਹਿਗੁਰੂ ਦਾ ਜਿੰਨੇ ਚਾਚੇ ਦੀ ਮਿਹਰ ਕੀਤੀ ਨਾ ਪਾਈ ਮਨ ਦੇ ਵਿੱਚ।
ਆਹੋ, ਇਹ ਤੇ ਹੈ ਹੀ ਆ, ਚਲੋ ਉਹ ਤੇ ਸ਼ੁਕਰਾਨਾ ਤੇ ਮਹਾਰਾਜ ਦਾ ਹੀ ਹੁੰਦਾ ਵਾ।
ਬਿਲਕੁਲ, ਬਿਲਕੁਲ।
ਹਾਂ। ਚਲੋ ਵੇਖੋ Udhay ਨੂੰ ਭਲਾ।
ਠੀਕ।
ਉਹਨੂੰ ਕਹੋ PDF ਬਣਾ ਦੇ।
ਠੀਕ। ਇਹਨੂੰ ਕਰੀ ਜਾਣ ਡਿਆ?
ਪਤਾ ਨਹੀਂ ਇਹਦਾ ਪਲੱਗ ਜਿਹਾ ਛੱਡ ਗਿਆ, ਸਟਾਰਟ ਨਹੀਂ ਹੋ ਰਿਹਾ।
ਏਦਾਂ ਕਰ।
ਹਾਂ।
ਉਹ ਆਪਣੇ ਜਿੰਨੇ ਵੀ ਤੇਰੇ ਪਾਸਪੋਰਟ ਤੇ ਹੋਰ ਵੀ ਬਰਥ ਸਰਟੀਫਿਕੇਟ ਜੋ ਵੀ ਹੈਗਾ ਨਾ, ਉਹਨਾਂ ਦੇ PDF ਬਣਾ।
ਉਹ ਮੈਂ ਬਣਾਏ, ਕਦੋਂ ਦੇ ਬਣਾਏ ਉਹਦੇ।
ਉਹ ਮੰਗਣ ਡਿਆ ਦਾਦੂ ਤੇਰਾ।
ਤੇ ਤੁਹਾਡੇ ਫੋਨ ਸੈਂਡ ਕਰਾਂ ਕਿ ਦਾਦੂ ਦੇ?
ਨਹੀਂ, ਤੂੰ ਮੇਰੇ ਫੋਨ ਤੇ ਸੈਂਡ ਕਰ ਤੇ ਮੈਂ ਦਾਦੂ ਦੇ ਫੋਨ ਤੇ ਸੈਂਡ ਕਰਕੇ ਨਾਲੇ ਵੀ ਹੋ ਕੇ ਆਉਣਾ ਨਾ ਉੱਧਰੋਂ।
ਕੋਈ ਨਹੀਂ, ਕਰ ਦਿੰਦਾ।
ਆਹੋ, ਮੰਨ ਗਿਆ, ਆਪੇ ਕਿਹਾ ਉਹਨੇ ਅੱਜ।
ਠੀਕ ਆ।
ਕਹਿੰਦਾ ਮੰਗਾਉਣਾ ਵਾ ਸਪਾਂਸਰ ਤੇ ਭੇਜ ਦਿੰਦੇ ਮੁੰਡੇ ਨੂੰ ਬਾਹਰ, ਕਹਿੰਦਾ ਜੇ ਖਹਿੜੇ ਪਿਆ ਬਹੁਤਾ ਤੇ।
ਫੇਰ ਤੇ ਵਧੀਆ, ਮੈਂ ਤੇ ਕਦੋਂ ਦੇ ਬਣਾਏ ਆ।
ਅੱਛਾ।
ਹਾਂ।
ਤੇ ਵਧੀਆ ਚਾਚੇ ਨੇ ਵਧੀਆ ਕੀਤਾ, ਕਹਿੰਦਾ ਇੱਕ ਪੈਸਾ ਨਹੀਂ ਲੱਗਣਾ, ਜਿੰਨੀ ਅੰਬੈਸੀ ਫੀਸ ਲੱਗਣੀ ਆ ਤੇ ਬਾਕੀ ਜਿਹੜੇ ਹੈਗੇ ਆ ਟਿਕਟ ਹੀ ਲੈਣੀ ਪੈਣੀ ਮੁੜ ਕੇ।
ਚਲੋ ਫੇਰ ਮੈਂ ਭੇਜ ਦੇਣਾ, ਕੋਈ ਨਹੀਂ।
ਹੈਂ?
ਠੀਕ ਆ।
ਤੇ ਉਹ ਮੈਨੂੰ ਭੇਜ ਦੇ ਤੇ ਮੈਂ ਅਗਾੜੀ ਫਿਰ ਚਾਚੂ ਨੂੰ ਪਾ ਕੇ ਮੈਂ ਚਾਚੂ ਕੋਲ ਹੋਵਾਂ।
ਠੀਕ।
ਠੀਕ ਆ?
ਚਲ।
ਚੱਲ ਠੀਕ।
ਮੈਂ ਕਹਿ ਆਇਆ ਜੋਧੇ ਨੂੰ, ਮੈਂ ਕਿਹਾ PDF ਬਣਾ ਕੇ ਤੇ ਪਾ ਦਿਓ ਫਿਰ ਮੇਰੇ ਫੋਨ ਤੇ।
ਆਹੋ, ਚੰਗਾ ਹੋਇਆ ਕਿਹਾ ਇਹ ਤੇ। ਮੈਂ ਤੁਹਾਨੂੰ ਕਿਹਾ ਸੀ ਮੈਂ ਜਾਨੀ ਆ, ਮੈਂ ਵੀ ਘੜੀ ਹੋ ਕੇ ਨਹੀਂ ਮੁੜ ਕੇ ਮੈਂ ਵੀ ਨਹੀਂ ਗਈ, ਮੈਂ ਵੀ ਲੰਮੀ ਪੈ ਗਈ ਆਪਣੇ ਘਰੇ। ਮੈਂ ਐਵੇਂ ਸਿਰ ਦਾ ਖਪਾ, ਬੋਲਦੀ ਨਹੀਂ ਚੰਗਾ ਗਾੜੀਓਂ, ਨਾ ਕਿਤੇ ਬਹਿ ਜਾ ਆਂਦੀ, ਨਾ ਕਿਤੇ ਕਹਿੰਦੀ ਚਾਚੀ ਜੀ ਪਾਣੀ ਪੀਣਾ, ਭਾਵੇਂ ਇੱਥੋਂ ਹੀ ਜਾਈਏ ਤੇ ਇਹ ਲੱਗ ਹੀ ਜਾਂਦੀ ਆ। ਇੱਕ ਵੇਲੇ ਨਾ
ਉਹ ਚੱਲ ਅੱਛਾ, ਨਹੀਂ ਪੁੱਛਿਆ ਤੈਨੂੰ ਪਾਣੀ ਤੇ ਤਾਂ ਵੀ ਕੋਈ ਗੱਲ ਨਹੀਂ।
ਕਦੀ ਲੈ ਵੀ ਬਹਿ ਜਾ ਨਹੀਂ ਆਖਿਆ, ਮੈਂ ਆਪੇ ਹੀ ਬਹਿ ਜਾਂਦੀ ਜਾ ਕੇ, ਵੀ ਖਲੋਤਾ ਹੀ ਨਹੀਂ ਜਾਂਦਾ ਇੰਨਾ ਚਿਰ।
ਚੱਲ ਅੱਛਾ, ਕੋਈ ਨਹੀਂ।
ਓਦਾਂ ਆਂਦੀਆਂ ਵੀ ਰੋਂਦੀਆਂ, ਸਾਡੇ ਮੁੰਡਿਆਂ ਨੂੰ ਲੈ ਜਾਓ ਬਾਹਰ ਛੇਤੀ ਛੇਤੀ, ਸਾਡਿਆਂ ਨੂੰ ਲੈ ਜਾਓ, ਏਦਾਂ ਬੜੇ ਜੱਫੇ ਮਾਰਦੀ ਆ।
ਹਾਂ।
ਓਦਾਂ ਕਰਤੂਤ ਹੈ ਨਹੀਂ ਮਾਸਾ ਵੀ।
ਚੱਲ ਅੱਛਾ, ਕੋਈ ਨਹੀਂ।
ਆਹ।
ਪਰ ਮੈਂ ਉਹਨੂੰ ਆਖ, ਹੁਣ ਤੇ ਇਹ ਆ ਵੀ ਆਪਾਂ ਤੇ ਸੱਚੇ ਹੋ ਗਏ ਕਿ ਨਹੀਂ?
ਆਹੋ, ਚੱਲ ਚੰਗਾ
ਹੁਣ ਪਾਉਣ ਚਾਹੇ ਨਾ ਪਾਉਣ, ਠੀਕ ਨਹੀਂ?
ਆਵੇ ਆ ਹੀ ਗਿਆ।
ਤੇ ਆ ਹੀ ਗਿਆ
ਆ ਜਾ ਜੋਧੇ।
ਹਾਂ ਚਾਚਾ, ਬੈਠੇ ਹੀ ਹੋ?
ਹਾਂ, ਬੈਠੇ ਆ, ਵਧੀਆ।
ਤੇ ਮੈਂ ਨਹੀਂ, ਪਾਣੀ ਹੁਣ ਪੀ ਕੇ ਆਇਆ ਮੈਂ।
ਆ ਪਹਿਲਾਂ।
ਉਹ ਮੈਂ ਪਾ ਤੀ ਤੇਰੇ ਫੋਨ ਦੇ ਵਿੱਚ PDF।
ਐਡੀ ਛੇਤੀ ਬਣ ਗਈ?
ਉਹ ਉਹਦੇ ਆਹੋ, ਉਹਦੇ ਨੇ ਪਹਿਲਾਂ ਹੀ ਬਣਾਈ ਸੀ ਕਿਤੇ, ਉਹਨੇ ਉਹ ਪਹਿਲਾਂ ਬਣਾ ਬਣੂ ਸਾਰੇ ਕਾਗਜ਼ਾਂ ਦੀ ਰੱਖਿਆ ਸੀ ਉਹਨੇ।
ਪਾ ਤੀ? ਲੈ, ਇਹ ਤਿਆਰੀਆਂ ਕਰਕੇ ਬੈਠੇ ਪਹਿਲਾਂ ਹੀ।
ਆਹੋ।
ਜਦੋਂ ਮੈਂ ਕੱਲ ਕਿਹਾ ਨਹੀਂ ਨਾ ਗੋਪੀ ਨੂੰ, ਕਿਹਾ ਸੀ ਨਹੀਂ?
ਆਹੋ।
ਵੀ ਉਹਨੂੰ ਆਖੀਂ ਆਪਣਾ ਪਾਸਪੋਰਟ ਦੇ ਜੇ, ਕਾਗਜ਼ ਪੱਤਰ ਦੇ ਜੇ। ਤਾਂ ਮੈਂ ਦੱਸਣ ਨਹੀਂ ਡਈ।
ਉਹ ਨਿਆਣਿਆਂ ਨੂੰ ਫਿਰ ਇਹੋ ਗੱਲ ਵੀ ਨਿਆਣਿਆਂ ਨੂੰ ਪਤਾ ਹੁੰਦਾ ਵੀ PDF ਹੀ ਬਣਾ ਕੇ ਪਾਉਣਾ ਵਾ, ਕਾਗਜ਼ ਪੱਤਰ ਨਹੀਂ ਦੇਣੇ ਹੁੰਦੇ।
ਆਹੋ, ਮੈਨੂੰ ਕੀ ਤੇ ਮੈਂ ਕਿਹਾ ਆਪਣਾ ਪਾਸਪੋਰਟ ਤੇ
ਆਹੋ, ਆਵੇ ਆ ਗਿਆ, ਆ ਗਿਆ, ਆਵੇ।
ਆਹ ਪਾ ਤੇ ਮੈਂ ਤੇ ਚਾਚਾ ਨੂੰ ਦੱਸਿਆ ਨਾ, ਗੋਪੀ ਨੂੰ ਦੱਸਿਆ, Udhay ਨੂੰ ਬੜੇ ਖੁਸ਼ ਹੋਏ ਸੀ।
ਅੱਛਾ।
ਆਹ।
ਚੱਲ ਏਦਾਂ ਹੀ ਆ।
ਉਹਨਾਂ ਦੇ ਖੁਸ਼ੀ ਦਾ ਕੋਈ
ਜਦੋਂ ਬਾਹਰ ਜਾਣਾ ਹੋਵੇ ਤੇ ਬੱਚੇ ਨੇ ਤੇ ਫਿਰ ਏਦਾਂ ਖੁਸ਼ੀ ਹੁੰਦੀ ਆ।
ਵੇਖ ਲਿਆ ਹੁਣ ਸਾਰਾ ਕੁਝ, ਪੂਰੇ ਕਾਗਜ਼ ਪੱਤਰ ਜੇ।
ਆਹੋ, ਆ ਗਿਆ, ਕੋਈ ਨਹੀਂ, ਮੈਂ ਹੁਣ ਪਾ ਦੇਣਾ, ਆਪੇ ਉਹਨੇ ਵੇਖ ਲੈਣੇ ਆ ਦੀਨ ਨੇ। ਹੁਣ ਕਾਗਜ਼ ਕੋਈ ਰਹਿ ਤੇ ਨਹੀਂ ਕੋਈ ਗਿਆ, ਤੂੰ ਆਪ ਵੇਖ ਲੈਣਾ, ਉਹ ਤੇ ਨਿਆਣਾ ਵਾ।
ਨਹੀਂ, ਮੈਂ ਵੇਖ ਚੈੱਕ ਕਰਕੇ ਪਾਏ ਸਾਰੇ, ਆ ਵੇਖ।
ਆਪਣੇ ਫੋਨ ਤੋਂ ਵੇਖ ਲੈ ਪਹਿਲਾਂ ਕੱਢ ਕੇ ਇੱਥੇ ਰੱਖ ਕੇ ਵੀ ਚੈੱਕ।
ਨਹੀਂ ਨਹੀਂ, ਕੋਈ ਨਹੀਂ।
ਨਹੀਂ, ਮੈਂ ਵੇਖ ਲਿਆ, ਮੈਂ ਬਾਹਰ ਵੇਖ ਕੇ ਫੇਰ ਪਾਏ ਸਾਰੇ, ਜੋ ਚਾਹੀਦਾ ਉਹੀ ਆ।
ਆਹ, ਚਲੋ ਕੋਈ ਨਹੀਂ, ਮੈਂ ਪਾ ਦਿੰਦਾ ਫਿਰ। ਉਹਨੂੰ ਗਾੜੀ ਭੇਜ ਦਿੰਦਾ।
ਨਹੀਂ, ਹੁਣ ਪਾਓ ਤੇ ਮੰਗਾਓ ਸਪਾਂਸਰ ਨੂੰ, ਚਾੜੀਏ ਜਹਾਜ਼ੇ ਮੁੰਡੇ ਨੂੰ, ਇਹਨੂੰ ਵੀ, ਪੋਤੇ ਤੁਹਾਡੇ ਨੂੰ। ਹੈਂ?
ਤੇਰੇ ਨਾਲੋਂ ਜ਼ਿਆਦਾ ਫਿਕਰ ਭਰਾਵਾ ਸਾਨੂੰ ਆ।
ਆਹੋ।
ਪਰ ਇੱਕ ਗੱਲ ਹੈਗੀ ਏ, ਚੱਲ ਤੇ ਇਹਨੇ ਜਾਣਾ, ਪਰ ਜੀ ਜਿਹਾ ਨਹੀਂ ਲੱਗਣਾ ਸਾਡਾ।
ਤੇ ਚਾਚਾ ਹੱਲ ਲੱਗਣਾ ਸਾਡਾ ਵੀ ਕਿਹੜਾ ਵਾ।
ਆਹੋ, ਇਹੋ ਤੇ ਨਿਆਣਾ ਹੱਥਾਂ ਹੇਠ ਵਾ ਦੋਵਾਂ ਘਰਾਂ 'ਚ।
ਗੱਲ ਹੈਗੀ ਆ ਵੀ ਇੱਥੇ ਤੇ ਵਾਹਵਾ ਰੌਣਕ ਲੱਗੀ ਸਗੋਂ।
ਇਹ ਤੇ ਰੌਣਕ ਆ ਘਰ ਦੀ। ਆਹ।
ਮੇਰਾ ਤੇ ਮਨ ਇਹ ਸੀ ਵੀ ਚੱਲ ਇੱਥੇ ਹੀ ਕਾਰੋਬਾਰ ਇਹਨੂੰ ਖੋਲ ਖਾਲ ਦਿੰਦੇ ਯਾਰ ਸਗੋਂ।
ਚਲੋ ਉਹਦੀ ਹੁਣ ਹੈਗੀ ਇਹੋ ਹੀ ਹੈਗੀ ਇੱਛਾ ਵੀ ਮੈਂ ਬਾਹਰ ਜਾਵਾਂ, ਮੇਰੇ ਸਾਰੇ ਦੋਸਤ ਬਾਹਰ ਚੱਲ ਜਾਣੇ, ਬਾਹਰ ਚੱਲ ਜਾਣੇ।
ਜੇ ਇੱਥੇ ਇਹਨੂੰ 50,000 ਰੁਪਇਆ ਦੇਈ ਜਾਈਏ ਤੇ ਫੇਰ ਨਾ ਜਾਵੇ।
ਨਹੀਂ,
ਤੂੰ ਕਿੱਥੋਂ ਦੇ ਦੇਣਾ 50,000 ਰੁਪਇਆ ਉਹਨੇ? ਨਿਆਣੇ ਨੇ ਭਾਵੇਂ ਜਿੰਨਾ ਮਰਜ਼ੀ ਇੱਥੇ ਜਿੰਨਾ ਮਰਜ਼ੀ ਮਿਲ ਜਾਣ ਨਾ।
ਹਾਂ।
ਇੱਕ ਭੂਤ ਸਵਾਰ ਆ ਵੀ ਬਾਹਰ ਜਾਣਾ, ਬਾਹਰ ਜਾਣਾ, ਬਸ ਇਹੀ ਗੱਲ।
ਇਹੀ ਕਿ ਸਹੀ।
ਉੱਥੇ ਕੀ ਪਤਾ, ਉੱਥੇ ਕਿਹੜੀ ਉਹ ਗੱਲ, ਫੇਰ ਮੁੜ ਮੁੜ ਰੋਜ਼ ਦਿਹਾੜੀ ਉਹ ਗੱਲ ਹੀ ਕਰੀਦੀ, ਭਾਰੀ ਫੜੀ ਆ।
ਆਹੋ।
ਉੱਥੇ ਖਪਾਈ ਬੜੀ ਕਰਨੀ ਪੈਣੀ ਆ।
ਚਲੋ ਨਾਲੇ
ਇੱਥੇ ਕਿ ਜਾ ਆਪਣੇ ਘਰ ਦਾ ਘਰ ਦਾ ਕੰਮ ਹੀ। ਜੀ ਕਰ ਲਾ, 1 ਘੰਟਾ ਕੰਮ ਕਰ ਲਓ, ਮੁੜ ਕੇ ਪੱਖੇ ਥੱਲੇ ਬਹਿ ਜਾਓ, ਏਸੀ ਥੱਲੇ ਬਹਿ ਜਾਓ। ਜੀ ਕਰੇ ਵੀ ਚੱਲ ਕੋਈ ਨਹੀਂ, ਅੱਜ ਨਹੀਂ ਕਰਨਾ, ਭਲਕੇ ਕਰ ਲਾਂਗੇ। ਉੱਥੇ ਤੇ ਪਰ ਇਹ ਵੀ 12 ਘੰਟੇ ਖੜੇ ਹੀ ਰਹਿਣਾ।
ਚਲੋ ਇੱਥੇ ਵੀ ਬੜਾ ਬਥੇਰਾ ਕੰਮ ਹੱਥ ਵਟਾਉਂਦਾ ਰਿਹਾ ਵਾ, ਕਰ ਲੈਣਾ ਕੰਮ ਉਹਨੇ।
ਆਹੋ, ਤਾਂ ਇਹ ਤੇ ਹੈ ਵਾ, ਮਾਰ ਖੋਰਾ ਵਾ। ਕਰ ਲੂਗਾ ਓਦਾਂ ਤੇ।
ਤੇ ਚੱਲ ਫੇਰ ਪਾ ਦਿਓ, ਮੈਂ ਫੇਰ ਚੱਲਦਾ ਹਾਂ।
ਠੀਕ ਆ, ਕੋਈ ਨਹੀਂ।
ਬਹਿ ਜਾ, ਚਾਹ ਪਾਣੀ ਕੋਈ?
ਨਹੀਂ ਨਹੀਂ, ਮੈਂ ਵੇਖਾਂ ਮਾਲ ਡੰਗਰ ਵੱਲ ਵੇਖ ਲਾਂ।
ਆਹੋ, ਚੱਲ ਪਾ ਲਾ ਪੱਠੇ ਪੁੱਠੇ, ਫੇਰ ਧਾਰਾਂ ਕੱਢਦੇ ਆ।
ਠੀਕ।
ਮੈਂ ਗਾੜੀ 50,000 ਫੜਿਆ ਸੀਗਾ, ਮੈਂ ਤਾਂ ਓਦਾਂ ਹੀ ਫੋੜ ਮਾਰਿਆ ਸੀ।
ਅੱਛਾ।
ਆਹੋ, ਤੇ ਆਹ ਜਿਹੜਾ ਪਾਤਾ ਵਾ, ਇਹਦਾ ਹੁਣ ਕੀ ਕਰਨਾ ਈ?
ਲੈ, ਫੋਨ ਮੇਰਾ ਉੱਥੇ ਰਹਿ ਗਿਆ ਈ, ਚਾਚਾ ਜੀ।
ਉਹ ਨਹੀਂ ਗੇ।
ਹਾਂ।
ਇਹ ਸਾਡੇ ਫੋਨ 'ਚ ਹੀ ਰਹਿਣਾ ਇੱਥੇ ਹੀ, ਇਹ ਕਿਹੜਾ ਗਾਂਹ ਜਾਣਾ।
ਕੱਖ ਨਹੀਂ, ਹਾਂ, ਸੱਚੀ ਵੀ ਏਦਾਂ ਕਰਨੀ ਆ?
ਤੇ ਹੋਰ ਕਿੱਦਾਂ ਕਰਨੀ ਗੁਰੂਆ, ਸਾਡਾ ਭੈਣ ਚੋ ਕੰਮ ਕੁੜੀ ਆ, ਉਹ ਕਿੱਧਰ ਨੂੰ ਜਾਣਾ?
ਹਾਂ।
ਸਾਡਾ ਸਾਰਾ ਕੰਮ ਰੁਕ ਜਾਣਾ। ਹੁਣ ਇਹਨਾਂ ਨੂੰ ਪਤਾ ਕੀ ਕਹਿਣਾ ਵਾ? ਇਹਨਾਂ ਨੂੰ ਕਹਿਣਾ ਵੀ ਉਹ ਨਿਆਣੇ ਸਾਡੇ ਆਂਹਦੇ ਆ ਵੀ ਉੱਥੇ ਕੰਮ ਕੁਮ ਹੈ ਨਹੀਂਗਾ, ਕੰਮ ਬੰਦ ਹੋ ਗਏ ਆ, ਇੱਥੇ ਮੁਲਕ ਹੀ ਬੜਾ ਪਹੁੰਚ ਗਿਆ ਵਾ।
ਹੈ ਓਦਾਂ ਏਦਾਂ ਹੀ ਆ।
ਕੰਮ ਤੇ ਉੱਥੇ ਮਿਲ ਨਹੀਂ ਡਿਆ ਹੁਣ ਇਹਨਾਂ ਨੂੰ।
ਆ ਕਿੰਨੇ ਬੰਦੇ ਕੱਢ ਦਿੱਤੇ ਸ਼ਾਹ ਵੱਡਿਆਂ ਵੱਡਿਆਂ ਮੁਲਕਾਂ ਸਾਰਿਆਂ ਚੋਂ ਹੀ, ਹੁਣ ਤੇ ਸਾਰਿਆਂ ਦੀ ਵਾਰੀ ਆਈ ਜਾਣੀ ਆ।
ਮੇਰਾ ਮਨ ਵਾ ਵੀ ਇਹ ਪਾ ਮੈਂ ਉਹਨੂੰ ਦਿੰਦਾ ਵਾਂ, ਇਹ ਨਾ ਕਿਤੇ ਉਹਨੂੰ ਫੋਨ ਲਾ ਲੈਣ ਹਰਜੀਤ ਨੂੰ।
ਹਾਂ।
ਪਾ ਉਹਨੂੰ ਮੈਂ ਦੇਣਾ ਵਾ, ਉਹਨੂੰ ਮੈਂ ਆਖਣਾ ਵੀ ਜੇ ਤੈਨੂੰ ਫੋਨ ਆਊਗਾ ਨਾ, ਤੂੰ ਆਖੀਂ ਇੱਥੇ ਤੇ ਕੰਮ ਬੰਦ ਹੋ ਗਏ ਆ।
ਆਹੋ।
ਜਿਹੜੇ ਕੰਪਨੀਆਂ ਦੇ, ਬਸ ਕੰਪਨੀਆਂ ਦੇ ਕੰਮ ਰਹਿ ਗਏ, ਬਾਹਰ ਕੋਈ ਕੰਮ ਹੀ ਨਹੀਂ ਮਿਲਣ ਡਿਆ।
ਸਹੀ ਗੱਲ ਵਾ।
ਤੇ ਪਿੰਡੋਂ ਲੋਕ ਮੁੰਡੇ ਜਿਹੜੇ ਆ, ਪਿੰਡੋਂ ਪੈਸੇ ਮੰਗਾ ਮੰਗਾ ਕੇ ਤੇ ਫੇਰ ਖਾਣ ਡਏ ਈ ਉਹ ਰੋਟੀ।
ਆਹੋ, ਤੇ ਇਹਨਾਂ ਨੇ ਪੈਸੇ ਕਿੱਥੋਂ ਮਗਰ ਪਾ ਦੇਣੇ ਆ?
ਪਾ ਦੇਣੇ, ਇਹਨਾਂ ਨੇ ਘਲਾਉਣਾ ਹੀ ਨਹੀਂਗਾ ਫੇਰ।
ਆਹੋ, ਏਦਾਂ ਹੀ ਬੰਦਾ ਡਰ ਜਾਂਦਾ ਵਾ ਹਰ ਕੋਈ ਕਿ ਇਹ ਤੇ ਹੈ ਹੀ ਆ।
ਏਦਾਂ ਕਹਿ ਦਾਂਗੇ ਇਹਨਾਂ ਨੂੰ।
ਚੱਲ ਫੋੜ ਫੜਕਾ ਮਾਰਤਾ, ਬਸ ਗੱਲ ਮੁੱਕੀ, ਝਗੜਾ ਪਾਰ ਪਿਆ ਕਿ।
ਉਹ ਅੱਖਾਂ 'ਚ ਘੱਟਾ ਹੀ ਪਾਉਣਾ ਸੀ।
ਆਹੋ,
ਪਾਤਾ ਵਾ। ਇਹ ਆ ਵੀ ਇੱਥੇ ਚੁੱਪ ਕਰਕੇ ਕਰੀ ਜਾਣਾ, ਫੇਰ ਇਹਨਾਂ ਦਾ ਮਨ ਬਦਲ ਜਾਣਾ ਵਾ। ਫੇਰ ਇਹਨਾਂ ਕਹਿਣਾ ਵੀ ਬਾਹਰ ਜੇ
ਆ ਜਾ ਜਦ।
ਆ ਜਾ।
ਬੱਲੇ ਚਾਚਾ।
ਹਾਂ, ਆ ਜਾ।
ਜੇ ਮੇਰਾ ਫੋਨ ਇੱਥੇ ਨਾ ਰਹਿੰਦਾ।
ਉਹ ਫੋਨ ਇੱਥੇ ਰਹਿ ਗਿਆ, ਤੂੰ ਵੀ ਨਹੀਂ ਵੇਖਿਆ ਨਹੀਂ?
ਹੈਂ, ਮੈਂ ਤਾਂ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਲਈਆਂ, ਬੜੇ ਚਲਾਕ ਈ ਤੁਸੀਂ, ਇੰਨਾ ਦੋਗਲਾ ਚਿਹਰਾ ਤੁਹਾਡਾ।
ਨਹੀਂ, ਨਹੀਂ।
ਕੀ ਗੱਲਾਂ ਕੀਤੀਆਂ?
ਦੋਗਲਾ ਚਿਹਰਾ ਕਿੱਦਾਂ, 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 ਕਿੱਦਾਂ?
ਨਿੱਕੇ ਹੁੰਦੇ ਦਾ ਮੇਰਾ ਪਿਓ ਮਰ ਗਿਆ ਤੇ ਮੈਂ ਤੈਨੂੰ ਆਪਣਾ ਪਿਓ ਸਮਝਿਆ।
ਤੇ ਤੈਨੂੰ ਮੈਂ ਵੀ ਭਤੀਆ ਹੀ ਸਮਝਿਆ ਸੀ, ਆਪਣਾ ਭਤੀਆ ਸਮਝਦਾ ਮੈਂ।
ਸੀਰੀ ਬਣ ਕੇ ਕੰਮ ਕੀਤਾ ਮੈਂ ਤੁਹਾਡਾ, ਤੇ ਤੁਸੀਂ ਆਹ ਮੁੱਲ ਪਾਇਆ, ਤੁਸੀਂ ਤੇ ਧੋਖਾ ਕਰਨ ਡੇ ਮੇਰੇ ਨਾਲ ਵੀ।
ਅਸੀਂ ਤੁਹਾਨੂੰ ਪਿੱਛਾ ਦੇਣ ਡੇ, ਅਸੀਂ ਤੇ ਇਹੋ ਗੱਲ ਕਰਨ ਡੇ ਵੀ ਹਰਜੀਤ ਨੂੰ ਪਾ ਦਿਓ ਹੁਣ।
ਹਰਜੀਤ ਨੂੰ ਪਾਉਣ ਦੀ ਗੱਲ ਕਰਨ ਡੇ ਆਪਾਂ।
ਮੈਂ ਸਭ ਕੁਝ ਸੁਣ ਲਿਆ ਜੋ ਤੁਸੀਂ ਕਰਨ ਡੇ ਸੀ, ਤੁਸੀਂ ਤਾਂ ਸਾਨੂੰ ਕੰਮ ਹੀ ਰੱਖਿਆ।
ਦੱਸ, ਇਹਦੇ ਵਿੱਚ ਕਾਮੇ ਵਾਲੀ ਕਿਹੜੀ ਗੱਲ ਆ? ਕਾਮੇ ਵਾਲੀ ਕਿਹੜੀ ਗੱਲ ਹੋ ਗਈ?
ਕਮਾਲ ਕਰਤੀ ਚਾਚਾ ਤੂੰ, ਕਮਾਲ ਕਰਤੀ।
ਇਹ ਚ ਕਾਮੇ ਵਾਲੀ ਕਿਹੜੀ ਗੱਲ ਹੋ ਗਈ?
ਮੈਨੂੰ ਸਾਰੇ ਕਹਿੰਦੇ, ਮੈਨੂੰ ਗੋਪੀ ਵੀ ਕਹਿੰਦੀ ਵੀ ਨਹੀਂ ਚਾਚਾ ਤੇਰਾ ਧੋਖਾ ਕਰਨ ਡਿਆ ਤੇਰੇ ਨਾਲ, ਪਰ ਮੈਂ ਨਹੀਂ ਮੰਨਦਾ। ਪਰ ਆਹ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਮੈਂ ਤਾਂ ਹੱਕਾ ਬੱਕਾ ਰਹਿ ਗਿਆ। ਜੇ ਨਹੀਂ ਭੇਜਣਾ ਤਾਂ ਨਾ ਭੇਜ ਦੇ।
ਗੱਲਾਂ ਤੂੰ ਕਿੱਥੇ ਸੁਣ ਲਈਆਂ ਵਾ?
ਆ ਬੂਹੇ ਲਾਗੇ ਸੁਣ ਲਈਆਂ ਮੈਂ।
ਅੱਛਾ, ਬੂਹੇ ਬਾਹਰ ਹੋ ਗਏ।
ਨਹੀਂ ਨਹੀਂ, ਗੱਲ ਤਾਂ ਅਸੀਂ ਕੋਈ ਮਾੜੀ ਕੀਤੀ ਗੱਲ ਭਲਾ?
ਕੋਈ ਗੱਲ ਨਹੀਂ ਕੀਤੀ ਮਾੜੀ।
ਮਾੜੀ ਗੱਲ ਕੀਤੀ?
ਮੈਂ ਆ ਵੀ ਤੁਹਾਡੇ ਗਾੜੀ ਹੱਥ ਜੋੜੇ, ਮੈਂ ਸਭ ਕੁਝ ਸੁਣ ਲਿਆ।
ਉਹ ਦੱਸ, ਓਏ ਇਹਨੂੰ ਗਲਤ ਵਹਿਮ ਹੋ ਗਿਆ ਜੀ, ਗਲਤ ਵਹਿਮ ਹੋ ਗਿਆ ਇਹਨੂੰ।
ਗਲਤ ਵਹਿਮ ਹੋ ਗਿਆ।
ਉਹ ਨਹੀਂ ਨਹੀਂ, ਉਹ ਇਹੋ ਜਿਹੀ ਕੋਈ ਗੱਲ ਨਹੀਂ ਗੀ। ਉਹ ਘਲਾ ਦੇਣਾ, ਕੋਈ ਨਹੀਂ, ਘਲਾ ਦੇਣਾ ਵਾ।
ਨਹੀਂ, ਤੁਸੀਂ ਇਹਦਾ ਕਿ ਮੈਂ ਆਪੇ ਭੇਜ ਦੂੰ ਆਪਣਾ।
ਤੇਰੇ ਹੁੰਦਿਆਂ ਪਾ ਦਿੰਦੇ ਆ, ਆਖੇ ਮੈਂ ਹਰਜੀਤ ਨੂੰ ਹੁਣੇ ਪਾ ਦਿੰਦਾ।
ਨਾ, ਹੁਣ ਨਾ ਪਾਇਓ।
ਤੂੰ ਹੀ ਪਾ ਦੇ ਫੜ ਕੇ ਲੈ ਆਪਣੇ।
ਨਹੀਂ, ਤੂੰ ਆਪਣੇ ਹੱਥੀਂ ਪਾ ਦੇ।
ਮੈਂ ਨਹੀਂ ਭੇਜਣਾ ਮੁੰਡਾ ਆਪਣਾ ਬਾਹਰ, ਮੈਂ ਆਪੇ ਜਿੱਦਾਂ ਭੇਜਣਾ ਮੈਂ ਭੇਜ ਲੂੰ। ਪਰ ਇੰਨਾ ਵੀ ਹੁੰਦਾ, ਤੁਸੀਂ ਮਿੱਠੀ ਮਿੱਠੀਆਂ ਗੱਲਾਂ ਮੇਰੇ ਨਾਲ ਸਾਰਾ ਕੰਮ, ਨਾ ਮੁੰਡਾ ਉਹਦਾ ਤੁਹਾਨੂੰ ਜਵਾਬ ਦੇ, ਨਾ ਮੈਂ ਜਵਾਬ ਦੇਵਾਂ। ਤੇ ਤੁਸੀਂ ਆਹ ਸੋਚਣ ਡੇ ਵੀ ਆਪਣੀ ਵੀ ਅਸੀਂ ਇੱਥੇ ਇਹਨਾਂ ਕੋਲ ਕੰਮ ਹੀ ਕਰਾਉਣਾ ਵਾ ਇੱਥੇ।
ਉਹ ਨਹੀਂ ਨਹੀਂ, ਕੰਮ ਦੀ ਕੋਈ ਗੱਲ ਨਹੀਂ, ਕੰਮ ਤੇ ਤੈਨੂੰ ਪਤਾ ਬੰਦੇ ਵਾਧੂ ਮਿਲ ਜਾਂਦੇ ਆ, ਇਹੋ ਜਿਹੀ ਕੋਈ ਗੱਲ ਹੀ ਨਹੀਂ ਗੀ ਇਹੋ ਜਿਹੀ।
ਜੇ ਮੈਂ ਕੱਲ ਆਇਆ ਪੈਲੀ ਵੱਲੋਂ ਆਇਆ ਤੇ ਜਦੋਂ ਮੈਂ ਕਿਹਾ ਮੇਰੀ ਪੈਲੀ ਚੋਂ ਪਾਣੀ ਨਿਕਲਿਆ, ਪਹਿਲਾਂ ਤੂੰ ਗਰਮ ਹੋਇਆ ਤੇ ਮੁੜ ਕੇ ਝੱਟ ਹੀ ਠੰਡਾ ਪੈ ਗਿਆ।
ਤੇ ਆਖ ਕੇ ਆਇਆ ਨਹੀਂ ਮੈਂ, ਹੁਣੇ ਆਖ ਕੇ ਆਇਆ ਵਾਂ।
ਤੂੰ ਆਪਣੇ ਮਨ 'ਚ ਖੌਰ ਰੱਖਦਾ ਵਾ। ਅਸੀਂ ਨਹੀਂ ਰੱਖਦੇ ਏਦਾਂ ਦੀ ਗੱਲ।
ਮੇਰੇ ਮਨ 'ਚ ਕਦੀ, ਮੈਂ ਤੇ ਚਾਚੀ ਤੁਹਾਡਾ ਨੌਕਰ ਬਣ ਕੇ ਕੰਮ ਕੀਤਾ।
ਲੈ ਦੱਸ।
ਤੇ ਅਸੀਂ ਕੀ ਆਖਿਆ ਤੈਨੂੰ? ਅਸੀਂ ਮਾੜਾ ਕੋਈ ਗੱਲ ਆਖੀ ਆ? ਅਸੀਂ ਤੇ ਘਰ ਵੀ ਸਗੋਂ ਤੇਰੀਆਂ ਵੀ ਸਿਫਤਾਂ ਕਰਦੇ ਵੀ ਮੁੰਡਾ ਬਹੁਤ ਕੰਮ ਕਰਦੇ।
ਏਦਾਂ ਦੇ ਵੈਰੀ ਨਹੀਂ ਕਰਦੇ। ਆ ਦੋ ਦੋ ਚਿਹਰੇ ਨਹੀਂ ਰੱਖੀਦੇ ਚਾਚਾ, ਇੱਕੋ ਚਿਹਰਾ ਰੱਖੀਦਾ ਹੋਈਦਾ ਵਾ। ਲੋਕੀ ਐਵੇਂ ਕਹਿੰਦੇ ਆ ਵੀ ਦੋਗਲੇ ਚਿਹਰੇ ਵਾਲੇ ਬੰਦੇ, ਚਿਹਰਾ ਵਾਲੇ ਬੰਦੇ ਦੇ ਪਿੱਛੇ ਨਹੀਂ ਲੱਗੀਦਾ। ਸਾਰੇ ਮੈਨੂੰ ਆਂਦੇ, ਮੇਰੇ ਘਰ ਲੜਾਈ ਪੈਂਦੀ, ਗੋਪੀ ਮੈਨੂੰ ਕਹਿੰਦੀ ਨਹੀਂ ਚਾਚੇ ਤੇਰੇ ਨੇ ਬਣਨਾ, ਪਰ ਤੂੰ ਤੇ ਆ ਕਮਾਲ ਕਰਦੀ, ਅੱਜ ਅੱਖਾਂ ਖੋਲਤੀਆਂ ਮੇਰੀਆਂ।
ਦੋਗਲੇ ਚਿਹਰੇ ਹੁਣ ਦੱਸਣ ਡਿਆ ਪਿਆ ਨਾ ਸਭ ਕੁਝ ਕਰ ਕਰਾ ਕੇ। ਅੱਜ ਇਹਨੂੰ ਦੋਗਲੇ ਦਿਖਣ ਡਿਆ ਪਿਆ।
ਨਹੀਂ, ਉਹ ਗੱਲ ਵੀ
ਜਦੋਂ ਦਾ ਇੰਨਾ ਕੁਛ ਇੱਥੇ ਵਰਤਣ ਡੇ, ਉਦੋਂ ਦਾ ਤੂੰ ਕੁਛ ਨਹੀਂ। ਹਰਜੀਤ ਦਾ ਫੋਨ ਆ ਗਿਆ।
ਨਹੀਂ ਨਹੀਂ, ਹੋਰ ਕਿਸੇ ਦਾ ਵਾ।
ਕਰੋ ਗੱਲਾਂ। ਹੁਣ ਨਾ ਚਾਚਾ ਪਾਈਂ PDF।
ਉਹ ਮੈਂ ਪਾ ਦੇਣਾ, ਪਾ ਦੇਣਾ ਵਾ।
ਨਹੀਂ, ਹੁਣ ਨਹੀਂ ਲੋੜ, ਮੈਂ ਆਪੇ ਭੇਜ ਲੂੰਗਾ। ਨਾਲੇ ਆਪਣਾ ਹੁਣ ਨਾ
ਤੈਨੂੰ ਮੈਂ ਨੰਬਰ ਦੇ ਦੇਣਾ, ਤੂੰ ਆਪੇ ਸਿੱਧਾ ਹੀ।
ਆਪਣਾ ਕੰਮ ਹੁਣ ਆਪੇ ਵੇਖ ਲਈਂ, ਭਾਵੇਂ ਬੰਦਿਆਂ ਕੋਲ ਆ, ਭਾਵੇਂ ਆਪ ਕਰ, ਮੈਨੂੰ ਨਾ ਆਖੀਂ। ਇੱਕ ਗੱਲ ਹੋਰ ਸੁਣ ਲਾ ਚਾਚਾ, ਆ ਮੇਰੀਆਂ ਗਈਆਂ ਅੱਖਾਂ ਖੋਲ। ਜੇ ਮੈਂ ਤੇ ਪਹਿਲਾਂ ਮੈਨੂੰ ਕਿਤੇ ਪਤਾ ਲੱਗ ਜਾਂਦਾ ਨਾ, ਤੇ ਮੈਂ ਵੀ ਕਿਤੇ ਠੇਕੇ ਤੇ ਲੈ ਕੇ ਪੈਲੀ, ਇੰਨੀ ਮਿਹਨਤ ਠੇਕੇ ਤੇ ਕੀਤੀ ਹੁੰਦੀ ਨਾ, ਤੇ ਮੈਂ ਵੀ ਕੋਈ ਨਾ ਕੋਈ ਬਣਾ ਲੈਣਾ ਸੀ ਆਪਣੇ ਘਰ ਦਾ। ਪਰ ਆਹ ਵੇਖੋ, ਹੁਣ ਮੇਰੇ ਮੁੰਡੇ ਦੀ PDF ਨਾ ਪਾਈਂ ਕਿਸੇ ਨੂੰ, ਆਪਣਾ ਕੰਮ ਆਪੇ ਸਾਂਭੋ, ਮੇਰੇ ਤੋਂ ਨਾ ਆਸ ਕੋਈ ਰੱਖਿਓ। ਤੁਸੀਂ ਤੇ ਮੇਰੀਆਂ ਅੱਖਾਂ ਖੋਲਤੀਆਂ ਅੱਜ।
ਮੈਂ ਤੈਨੂੰ ਆਹਨਾ ਵੀ ਤੂੰ ਨਾ ਪੈਲੀ ਲੈ ਕਿਸੇ ਦੀ ਠੇਕੇ ਤੇ, ਤੂੰ ਭਾਵੇਂ ਜਿੰਨੀਆਂ ਮਰਜ਼ੀ ਪੈਲੀਆਂ ਠੇਕੇ ਤੇ
ਏਦਾਂ ਦੇ ਸ਼ਰੀਕ ਵੀ ਨਹੀਂ ਕਰਦਾ ਜਿੱਦਾਂ ਤੂੰ ਕੀਤੀ ਹੈ।
ਲੈ ਵੀ ਉਹ
ਹੁਣ ਸਾਡੇ ਸਿਰ ਸਵਾਹੀ ਪਾਉਣੀ ਮਗਰੋਂ ਤੋੜੀ ਇਹਨਾਂ ਨੇ ਕਿ ਹੋਰ।
ਉਹ ਸਾਡੀਆਂ ਚੀਜ਼ਾਂ ਭੰਨੀਆਂ ਇਹਨਾਂ ਨੇ ਬਥੇਰੀਆਂ।
ਕੰਮ ਵੀ ਬੜਾ ਕੀਤਾ ਤੂੰ, ਸੀਰੀ ਨੌਕਰ ਬਣ ਕੇ ਕੰਮ ਕੀਤਾ ਵਾ, ਕਦੀ ਪੈਲੀਆਂ ਜਾ ਕੇ ਬੰਨਾ ਫੇਰਾ ਵੀ ਮਾਰਿਆ ਸੀ। ਨਿੱਕੀ ਜਿਹੀ ਜਿੰਦ ਵਾ ਜਿਹਦੇ ਕਰਕੇ ਬੱਤਰ ਲੈ ਲੈਂਦਾ ਰਿਹਾ, ਮੈਂ ਬਾਹਰ ਭੇਜਣਾ, ਤੇ ਤੁਸੀਂ ਉਹਦੇ ਨਹੀਂ ਬਣੇ।
ਗੁੱਸਾ ਨਾ ਕਰ, ਬਹਿ ਜਾ।
ਨਹੀਂ, ਤੂੰ ਆਪਣੇ ਘਰ ਆ ਜੀ, ਮੈਂ ਆਪਣੇ ਘਰ ਆ ਜੀ।
ਤੁਹਾਡਾ ਸੰਗ ਬੜਾ ਤਗੜਾ ਵਾ, ਤੁਹਾਨੂੰ ਮੈਂ ਬੜਾ ਕਹਿੰਦੀ ਰਹੀ।
ਨਹੀਂ, ਤੂੰ ਵੀ ਨਹੀਂ ਵੇਖਿਆ ਫੋਨ ਵੀ ਉਹਦਾ ਫੋਨ ਇੱਥੇ ਰਹਿ ਗਿਆ।
ਫੋਨ ਦਾ ਮੇਰੇ ਦਿਮਾਗ 'ਚ ਨਹੀਂ ਆਈ ਗੱਲ, ਉਹ ਤਾਂ ਇੱਥੇ ਬੂਹੇ ਨਾਲ ਲੱਗਾ ਰਿਹਾ ਕਿਤੇ।
ਉਸ ਤਰ੍ਹਾਂ ਦਵਿੰਦਰ, ਜਿੰਨੀਆਂ ਜੋਧਾ ਗੱਲਾਂ ਕਰ ਗਿਆ ਨਾ, ਵਾਕਈ ਇਹਨਾਂ ਪਿਓ ਪੁੱਤਾਂ ਨੇ ਬਹੁਤ ਕੰਮ ਕੀਤਾ।
ਸਾਰੀਆਂ ਸੱਚੀਆਂ ਵਾ।
ਹੈਂ?
ਝੂਠੀ ਤਾਂ ਕੋਈ ਵੀ ਨਹੀਂ ਗੱਲ।
ਉਸ ਤਰ੍ਹਾਂ ਇੱਕ ਗੱਲ ਹੈਗੀ ਆ, ਅਸੀਂ ਵੀ ਕੰਮ ਦਾ ਹੀ ਲਾਲਚ ਕਰ ਲਿਆ ਤੇ ਆਪਣਿਆਂ ਨੂੰ ਹਿੱਕ ਨਾਲ ਲਾ ਕੇ ਮਾਰਨ ਵਾਲੀ ਗੱਲ ਹੋ ਗਈ।
ਹਿੱਕ ਨਾਲ ਲਾ ਕੇ ਮਾਰਿਆ
ਪਰ ਅਸੀਂ ਇਹ ਆ ਵੀ ਅਸੀਂ ਰੱਬ ਨੂੰ ਕਿੱਥੇ ਲੇਖਾ ਦੇਵਾਂਗੇ। ਬੜੀ ਮਾੜੀ ਗੱਲ ਕੀਤੀ ਆ। ਹੁਣ ਜੇ ਅਸੀਂ ਇਹਨਾਂ ਨੂੰ ਆਖਿਆ ਨਾ, ਇਹਨਾਂ ਪੈਰਾਂ ਤੇ ਪਾਣੀ, ਸਾਡਾ ਇਹਨਾਂ ਨੇ ਯਕੀਨ ਹੀ ਕਰਨਾ ਵੀ ਇਹ ਸੱਚ ਬੋਲਦੇ ਆ ਕਿ ਝੂਠ ਬੋਲਦੇ।
ਯਕੀਨ ਕਿੱਥੋਂ ਕਰਨਾ ਹੁਣ? ਉਹਨੂੰ ਕਹਿਣ ਡਏ, ਉਹ ਆਂਹਦਾ ਸਾਡਾ PDF ਹੀ ਨਾ ਪਾਈਂ, ਸਾਡਾ ਇਦਾਂ ਹੀ ਨਾ ਕਰੀਂ, ਅਸੀਂ ਘਲਾਉਣਾ ਹੀ ਨਹੀਂਗਾ, ਅਸੀਂ ਇਦਾਂ ਨਹੀਂ ਕਰਨਾ। ਅਸੀਂ ਤੇ ਉਹ ਗੱਲ ਵੀ ਹੁਣ ਬਹਿ ਗਏ ਨਾ ਹੱਥ ਧੋ ਕੇ ਚਾਰ ਚੁਫੇਰਿਓਂ, ਇਹਨਾਂ ਨੇ ਕੰਮ ਲਈ ਫਿਰਨਾ ਸੀ।
ਨਹੀਂ, ਕੰਮ ਤੇ ਚਲੋ ਜਿਹੜਾ ਲਈ ਫਿਰਨਾ ਸੀ, ਪਰ ਗਲਤੀ ਹੋ ਗਈ ਸਾਡੇ ਕੋਲ ਇਹ। ਹੁਣ ਇਹਨਾਂ ਨੇ ਘਰ ਘਰ ਪਿੰਡ ਦੇ ਵਿੱਚ ਵੀ ਗੱਲਾਂ ਸਾਡੀਆਂ
ਭੰਡਣਾ ਸਾਨੂੰ ਕਿ ਸਾਡੀ ਬੜੀ ਬੇਇੱਜ਼ਤੀ ਹੋਣੀ ਹੁਣ। ਸਾਡੇ ਨਿਆਣਿਆਂ ਨੇ ਸਾਡੇ ਸਿਰ ਛਿੱਤਰ ਮਾਰਨੇ।
ਉਤਰ ਇੱਕ ਗੱਲ ਹੈਗੀ ਆ ਵੀ ਇਦਾਂ ਨਹੀਂ ਸਾਨੂੰ ਕਰਨਾ ਚਾਹੀਦਾ, ਸਾਡੇ ਤੇ ਆਪਣਾ ਸੀ। ਆਪਣੇ ਸਾਨੂੰ ਕੰਮ ਦਾ ਲਾਲਚ ਪੈ ਗਿਆ ਨਾ ਸਾਨੂੰ।
ਉਦਾਂ ਵਾਕਿਆ ਚਿਹਰੇ ਵੀ ਦੋਗਲੇ ਹੀ ਰੱਖੇ ਆਪਾਂ, ਉਹਨਾਂ ਨੂੰ ਅਸੀਂ ਕੁਛ ਕਰਦੇ ਰਹੇ ਆ, ਆਪ ਅਸੀਂ ਘਰ ਕੁਛ ਕਰਦੇ ਰਹੇ ਆ, ਕੁਛ ਦੱਸਦੇ ਰਹੇ ਆ ਤੇ ਕੁਛ ਕਰਦੇ ਰਹੇ ਆ।
ਪਰ ਇੱਕ ਗੱਲ ਹੈਗੀ ਓ, ਇਹ ਤੇ ਗੱਲ ਸਾਨੂੰ ਰੱਬ ਨੇ ਵੀ ਮਾਫ ਨਹੀਂ ਓ ਕਰਨਾ, ਹਨਾ। ਪਰ ਇਦਾਂ ਨਹੀਂ ਚਾਹੀਦਾ। ਪਰ ਹੁਣ ਮੈਨੂੰ ਬਹੁਤ ਪਛਤਾਵਾ ਲੱਗ ਗਿਆ।
ਚੱਲੀਏ ਉਹਨਾਂ ਦੇ ਘਰ?
ਹੁਣ ਜਾ ਕੇ ਕੀ ਕਰਨਾ, ਹੁਣ ਕੀ ਕਰਨਾ?
ਹੁਣ ਇਹੋ ਗੱਲ ਕਵਾਂਗੇ ਵੀ ਚੱਲ ਕੋਈ ਨਹੀਂ, ਸਾਡੀ ਗਲਤੀ ਆ।
ਦਵਿੰਦਰ, ਅਸੀਂ ਭਾਵੇਂ 100 ਵਾਰ ਸੱਚ ਬੋਲ ਦਈਏ ਨਾ, ਹੁਣ ਉਹਨਾਂ ਮੰਨਣਾ ਨਹੀਂ। ਇਹ ਪਹਿਲਾਂ ਹੀ ਸ਼ੁਰੂ ਤੋਂ ਹੀ ਇਦਾਂ ਨਾ ਕਰਦੇ ਨਾ, ਆਪਣਾ ਭਤੀਜਾ ਸਮਝਦੇ, ਆਪਣਾ ਪਰਿਵਾਰ ਸਮਝਦੇ। ਭਾਵੇਂ ਕੋਈ
ਉਹਦੇ ਮੂੰਹ ਤੇ ਤਾਂ ਅਸੀਂ ਕੋਈ ਸਾਡਾ ਪੁੱਤ ਵਾ, ਸਾਡਾ ਪੋਤਾ ਵਾ, ਸਾਡਾ
ਹੋਰ ਵੀ ਗੱਲ ਆ ਨਾ, ਭਾਵੇਂ ਇਹ ਆਪਣੇ ਆ, ਭਾਵੇਂ ਕੋਈ ਬਾਹਰ ਬਗਾਨਾ ਵਾ, ਜਿਹਨੂੰ ਵੀ ਦੱਸਣਾ ਬੰਦਾ ਸੱਚ ਦੱਸੇ।
ਤੁਹਾਡੇ ਕੋਲ ਗੱਲ ਨਹੀਂ ਸੀ ਹੋਣ ਡਈ, ਕਿੱਦਾਂ ਥਥਲਾ ਥਥਲਾ ਕੇ ਤੁਸੀਂ ਗੱਲਾਂ ਕਰਨ ਡਏ ਸੀ। ਮੈਂ ਤੇ ਡਰੀ ਜਾਨੀ ਸੀ, ਮੈਂ ਨਹੀਂ ਕਿਤੇ ਹੈ ਕਿ ਟੈਨਸ਼ਨ ਦੇ ਨਾਲ ਕਿਤੇ ਅਟੈਕ ਹੀ ਨਾ ਹੋ ਜੇ ਤੁਹਾਨੂੰ ਕਿਤੇ, ਪਸੀਨਾ ਤੁਹਾਨੂੰ ਆਈ ਜਾਂਦਾ।
ਅਟੈਕ ਟੂਕ ਕੀ ਹੋਣਾ, ਹੁਣ ਮੇਰੇ ਮਨ ਤੇ ਇਹੋ ਆਈ ਜਾਂਦਾ ਵੀ ਹੋ, ਮੈਂ ਆਪਣੇ ਨਾਲ ਹੀ ਧੋਖਾ ਕਰ ਲਿਆ। ਮੈਂ ਇਹ ਗੱਲ ਕਹਿਣਾ ਵਾਂ ਵੀ ਭਾਵੇਂ ਨਿਆਣਿਆਂ ਨੂੰ ਆਪਾਂ ਇਹ ਗੱਲ ਦੱਸ ਕੇ ਜਾਣੀ, ਭਾਵੇਂ ਕੋਈ ਬਗਾਨਾ ਵਾ, ਚਾਹੇ ਕੋਈ ਆਪਣਾ ਵਾ, ਕਿਸੇ ਨਾਲ ਧੋਖਾ ਨਾ ਕਰੋ।
ਧੋਖਾ ਨਾ ਕਰੋ।
ਦੋਗਲਾ ਚਿਹਰਾ ਨਾ ਵਿਖਾ ਲਿਓ, ਹਨਾ।
ਜੇ ਤਾਂ ਗੱਲ ਹੈਗੀ
ਜੇ ਤੇ ਗੱਲ ਬਣਦੀ ਆ ਤੇ ਉਹਨਾਂ ਨੂੰ ਬਣਾਓ। ਹਾਂ। ਨਹੀਂ ਬਣਦੀ ਤੇ ਉਹਨੂੰ ਪੈਰ ਤੇ ਕਹਿ ਦਿਓ ਵੀ ਵੀਰ ਮੇਰੇ ਕੋਲ ਨਹੀਂ ਬਣਨੀ ਤੇ ਤੂੰ ਹੋਰ ਕੋਈ ਵੇਖ ਲੈ।
ਆਹ ਸਾਰੀ ਉਮਰ ਕੰਮ ਕਰਾ ਕਰਾ ਕੇ ਤੇ ਮਗਰੋਂ ਉਹਨਾਂ ਨੂੰ ਧੱਕਾ ਦੇਣ ਵਾਲੀ ਗੱਲ
ਧੱਕਾ ਦੇਣ ਵਾਲੀ, ਉਹ ਧੱਕਾ ਦੇਣ ਵਾਲੀ ਗੱਲ ਹੋਈ। ਉਹ ਇਹੋ ਗੱਲ ਵੀ ਅਸੀਂ ਬਸ ਉਹ ਕੰਮ ਦੇ ਪਿੱਛੇ ਹੀ ਲੱਗੇ ਰਹੇ ਵੀ ਸਾਨੂੰ ਕੰਮ, ਉਹ ਗੱਲ ਵੀ ਕੰਮ ਪਿਆਰਾ ਤੇ ਚੰਮ ਪਿਆਰਾ ਨਾ ਅਸੀਂ ਵੇਖਿਆ, ਅਸੀਂ ਆਪਣਾ ਭੈਣ ਭਰਾ ਨਾ ਵੇਖਿਆ, ਕਿਉਂਕਿ ਮੇਰੇ ਭਰਾ ਦੀ ਅਣਸਾ ਸੀ।
ਅਣਸਾ ਤੇ ਹੈਗੀ ਤੁਹਾਡੇ ਭਰਾ ਦੀ, ਤੇ ਜਿੱਦਾਂ ਹੁਣ ਕਹਿ ਗਿਆ ਵੀ ਗੋਪੀ ਇੰਨੀਆਂ ਗੱਲਾਂ ਕਰਦੀ ਤੇ ਮੈਂ ਫੇਰ ਵੀ ਤੁਹਾਡਾ ਸੀਰੀ ਲੱਗਾ ਰਿਹਾ, ਇੱਕ ਹਿਸਾਬ ਦਾ ਨੌਕਰ ਬਣ ਕੇ ਕੰਮ ਕਰਦਾ ਰਿਹਾ। ਤੇ ਵਾਕਿਆ ਹੀ ਮਹਾਰਾਜ ਸਾਨੂੰ ਹੁਣ ਤੇ ਮਾਫ ਕਰ ਦੇ ਸੱਚੇ ਪਾਤਸ਼ਾਹ।
ਨਹੀਂ ਦਵਿੰਦਰ, ਮਹਾਰਾਜ ਨੇ ਵੀ ਨਹੀਂ ਮਾਫ ਕਰਨਾ ਸਾਨੂੰ।
ਮੁੜ ਕੇ ਨਹੀਂ ਅਸੀਂ ਇਦਾਂ ਕਿਸੇ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਹਾਂ।
ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਇਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਤੁਹਾਨੂੰ ਇੱਕ ਰੀਅਲ ਸਟੋਰੀ ਦੋਗਲੇ ਚਿਹਰੇ ਇਹ ਵਿਖਾਇਆ ਵੀ ਬੰਦਾ ਮੂੰਹ ਤੇ ਕੁਝ ਹੁੰਦਾ ਤੇ ਪਿੱਠ ਪਿੱਛੇ ਕੁਝ ਹੁੰਦਾ, ਹਨਾ? ਹਨਾ?
ਇਦਾਂ ਇਦਾਂ ਹੀ।
ਤੇ ਅਸੀਂ ਇਹਨੂੰ ਲੰਮੀ ਇਸ ਕਰਕੇ ਵੀ ਖਿੱਚਦੇ ਵੀ ਜਿੰਨੀ ਇਹਨੂੰ ਲੰਮੀ ਖਿੱਚੀ ਜਾਵਾਂਗੇ ਤਾਂ ਬੋਰਿੰਗ ਹੁੰਦੀ ਜਾਂਦੀ ਹੈ।
ਹਾਂ, ਬੋਰਿੰਗ, ਹਾਂ।
ਅਸੀਂ ਜਿੰਨੀਆਂ ਵੀ ਬਣਾਈਆਂ ਵੀਡੀਓ ਅਜੇ ਤੱਕ ਪਾਈਆਂ, ਸਟੋਰੀਆਂ ਪਾਈਆਂ ਵਾ, ਸਾਰੀਆਂ ਆਪਾਂ ਛੋਟੀਆਂ ਛੋਟੀਆਂ ਪਾਈਆਂ, ਕਿਸੇ ਦੇ 10 ਐਪੀਸੋਡ ਆ, ਕਿਸੇ ਦੇ 12 ਵਾ, ਕਿਸੇ ਦੇ ਇਦਾਂ ਹੀ ਪਾਏ, ਤੇ ਇੰਨੇ ਕੀ ਬਣਾਉਣੇ ਆ ਅਸੀਂ। ਤੇ ਸਾਡੀ ਜੇ ਤੁਹਾਨੂੰ ਇਹ ਸਟੋਰੀਆਂ ਵਧੀਆ ਲੱਗਦੀਆਂ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਹਾਂ।
ਇਹ ਤੇ ਕਮੈਂਟ ਕਰਿਆ ਕਰੋ, ਇਹਨੂੰ ਸ਼ੇਅਰ ਕਰੋ।
ਸ਼ੇਅਰ ਕਰੋ,
ਇੱਕ ਹਾਈਪ ਦੀ ਆਪਸ਼ਨ ਆਉਂਦੀ ਆ, ਜਿੱਥੇ ਕਮੈਂਟ ਹੁੰਦੇ ਆ ਉੱਥੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹਾਈਪ ਜ਼ਰੂਰ ਕਰਿਆ ਕਰੋ। ਇਹ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ। ਤੇ ਬਾਕੀ ਅੱਗੇ ਅੰਕਲ ਜੀ ਦੱਸਣਗੇ ਤੁਹਾਨੂੰ।
ਬਸ ਇਹੀ ਆ ਵੀ ਜੇ
ਪਹਿਲੀ ਗੱਲ ਤੇ ਆਪਾਂ ਇਦਾਂ ਦੇ ਹੈ ਨਹੀਂ ਜਿੱਦਾਂ ਦੇ ਸਾਨੂੰ ਰੋਲ ਦੇ ਦਿੰਦੇ ਆ।
ਉਹ ਚਲੋ ਇੱਕ ਤਾਂ ਕਈ ਭੈਣ ਭਰਾ ਗਾਲਾਂ ਵੀ ਕੱਢਦੇ
ਇਹ ਹੁਣ ਸਾਨੂੰ ਕਰਨੇ ਪੈਂਦੇ ਆ,
ਇਹ ਅੰਮ੍ਰਿਤਧਾਰੀ ਪਰਿਵਾਰ ਆ, ਬੜੇ ਵਧੀਆ, ਰੱਬ ਦਾ ਨਾਂ ਲੈਣ ਵਾਲਾ ਪਰਸਨ ਵਾਲੇ ਬੰਦਾ। ਇਹਨਾਂ ਨੂੰ ਮੈਂ ਬਚਪਨ ਤੋਂ ਜਾਣਦਾ।
ਸਹੀ ਗੱਲ ਆ, ਸਹੀ ਗੱਲ ਆ।
ਇਹਨਾਂ ਨੂੰ ਮੈਂ ਬਚਪਨ ਤੋਂ ਜਾਣਦਾ, ਇਹਨਾਂ ਦੇ ਬੱਚੇ ਮੇਥੋਂ ਪੜ੍ਹਦੇ।
ਹਾਂ, ਸਹੀ ਗੱਲ ਆ।
ਸਾਡੇ ਬੱਚਿਆਂ ਦੇ ਮਾਸਟਰ ਜੀ ਆਏ।
ਹਾਂ, ਟੀਚਰ ਹੈਗੇ।
ਤੇ ਆਂਟੀ ਨੇ ਨਿੱਕੇ ਨਿੱਕੇ ਨਿਆਣੇ ਕੁੱਟ ਕੁੱਟ ਕੇ ਲਿਆਉਣੇ,
ਕੁੱਟ ਕੁੱਟ ਕੇ ਵੱਡੇ ਹੋਏ ਆ ਕਿ ਖਾ ਕੇ ਬਾਹਰਲੇ ਮੁਲਕਾਂ 'ਚ ਗਏ ਹੁਣ।
ਉਹ ਹੁਣ
ਸਾਡਾ ਮਨ ਇਹੀ ਹੁੰਦਾ ਕਿ ਅਸੀਂ ਕੋਈ ਚੀਜ਼ ਵਿਖਾ ਲਈਏ ਤੇ ਮਤਲਬ ਕਿ ਵਧੀਆ ਦਿਖਾਈਏ, ਕਿ ਇਹਨੂੰ ਕੋਈ ਸਿੱਖਿਆ ਮਿਲੇ, ਕੋਈ ਸਮਝੇ ਤੇ ਸਹੀ ਗੱਲ ਨੂੰ।
ਵਧੀਆ ਲੱਗੇ, ਵਧੀਆ। ਹਾਂਜੀ।
ਅਸੀਂ ਇਹ ਚੀਜ਼ ਵਿਖਾ ਲਈ ਹੈ ਕਿ ਦੋਗਲੇ ਚਿਹਰੇ ਨਾ ਰੱਖਿਆ ਕਰੋ। ਜੇ ਕਿਸੇ ਦੇ ਨਾਲ ਕਿਸੇ ਦੀ ਹੈਲਪ ਕਰਨੀ ਹੈ ਤੇ ਪੂਰੀ ਸਪੋਰਟ ਕਰੋ ਵੀ ਹਾਂ ਤੇਰੇ ਨਾਲ ਆ।
ਡਟ ਕੇ ਕਰੋ।
ਫਿਰ ਡਟ ਕੇ ਕਰੋ, ਡਰੋ ਨਾ।
ਨਹੀਂ ਤੇ ਚਕੋਰਾ ਜਵਾਬ ਦੇ ਦਿਓ।
ਫਿਰ ਉਹਨੂੰ ਕਹਿ ਵੀ ਯਾਰ ਮੇਰੇ ਕੋ ਆਹ ਕੰਮ ਨਹੀਂ ਹੋਣਾ, ਤੇ ਉਹਦਾ ਕੋਰਾ ਜਵਾਬ ਦੇ ਦਿਓ। ਇਹ ਵਿਸ਼ਵਾਸ ਹਾਂ।
ਲਾਰੇ ਨਾਲੋਂ ਜਵਾਬ ਚੰਗਾ ਵਾ।
ਤੇ ਕਿਸੇ ਨਾਲ ਵੀ ਇਹ ਨਹੀਂ ਮੈਂ ਕਹਿੰਦਾ ਕਿ ਆਪਣੇ ਭੈਣ ਭਰਾ ਨਾਲ ਹੀ ਜਾਂ ਰਿਸ਼ਤੇਦਾਰ ਨਾਲ ਹੀ, ਕੋਈ ਨਹੀਂ, ਕਿਸੇ ਵੇਲੇ ਪਿੰਡ ਦਾ ਵੀ ਖਲੋਣਾ ਪੈ ਜਾਂਦਾ।
ਖਲੋਣਾ ਪੈਂਦਾ, ਬਿਲਕੁਲ।
ਕੋਈ ਇਹੋ ਜਿਹਾ ਬੰਦਾ ਟੱਕਰ ਪੈਂਦਾ ਕਿ ਉਹ ਮਿੰਨਤ ਕਾਣ ਕੇ ਕਰਦਾ ਵੀ ਮੇਰੀ ਯਾਰ ਮੇਰੀ ਹੈਲਪ ਕਰੋ, ਉਹਦੀ ਫੁੱਲ ਸਪੋਰਟ ਕਰੋ, ਜਿੰਨਾ ਤੁਹਾਡੇ ਕੋਲ ਹੋ ਸਕਦਾ ਕਰੋ।
ਜੇ ਨਹੀਂ ਕਰਨੀ ਤਾਂ ਫਿਰ ਉਹਨੂੰ ਜਵਾਬ ਦੇ ਦਿਓ।
ਹਾਂ, ਜਵਾਬ
ਕੋਰਾ ਜਵਾਬ ਦਿਓ, ਕਿਉਂਕਿ ਬੰਦਾ ਦੂਜਾ ਰਾਹ ਫੜਨ ਵਾਲਾ ਬਣੇ।
ਫੜਨ ਵਾਲਾ।
ਹਾਂ, ਤੁਹਾਡੀ ਆਸ ਤੇ ਬੈਠਾ ਨਾ ਰਵੇ।
ਬੈਠਾ ਨਾ ਰਵੇ, ਕਿਉਂਕਿ ਹੁਣ ਇਹਦੇ ਵਿੱਚ ਇਹੀ ਵਿਖਾਇਆ ਗਿਆ ਕਿ ਇਹ ਮੇਰੀ ਆਸ ਤੇ ਬੈਠੇ ਰਹੇ, ਇਹਨਾਂ ਨੂੰ ਏਜੰਟ ਬਾਹਰ ਬੜੇ, ਮੈਂ ਇਹਨਾਂ ਨੂੰ ਲਾਰਾ ਲਾਈ ਜਾਂਦਾ ਵੀ ਮੈਂ ਭੇਜਣਾ।
ਹਾਂ, ਬਿਲਕੁਲ ਬਿਲਕੁਲ।
ਤੇ ਮੈਨੂੰ ਲਾਲਚ ਸੀ, ਮੈਨੂੰ ਆਪਣੇ ਕੰਮ ਦਾ ਲਾਲਚ ਸੀ।
ਵੀ ਇਹਨਾਂ ਨੇ ਇਹ ਇੱਕ ਨਾ ਲਾ ਕੇ ਮਾਰਿਆ ਵਾ, ਕੰਮ ਵੀ ਕਰਾਇਆ ਵਾ ਆਪਣਾ ਘਰ ਦਾ ਤੇ ਤੁਹਾਡਾ ਕੰਮ ਕੋਈ ਨਹੀਂ ਹੋਣ ਦਿੱਤਾ।
ਇੱਕ ਨਾ ਲਾ ਕੇ ਮਾਰਨ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਪਿਆਰ ਬਣਾਈ ਰੱਖਿਓ।
ਅਗਲੀ ਸੀਰੀਜ਼ ਨੂੰ ਵੀ ਇਦਾਂ ਹੀ ਪਿਆਰ ਦਿਓ।
ਇਹ ਵੀ ਇਹ ਵੀ ਗਾਲਾਂ ਸਾਨੂੰ ਘੱਟ ਕੱਢਿਓ, ਮਨ ਨਾ ਥੋੜਾ ਦੁਖੀ ਜਿਹਾ ਹੋ ਜਾਂਦਾ, ਕਿਉਂਕਿ ਜੋ ਤੁਹਾਨੂੰ ਵੀ ਪਤਾ ਵੀ ਜੋ ਸਾਨੂੰ ਐਕਟ ਮਿਲੀ ਸਾਨੂੰ ਤੇ
ਜਲਦੀ ਜਲਦੀ ਨਵੀਂ ਲੈ ਕੇ ਫੇਰ ਸ਼ੁਰੂ ਆਪਾਂ ਕਰਨਾ ਪੈਣਾ। ਇਹ ਤੇ ਐਕਟ ਵਾ ਇੱਕ, ਰੀਅਲ ਥੋੜੀ ਹੈ।
ਇਹ ਇੱਕ ਐਕਟ ਬਿਲਕੁਲ ਬਿਲਕੁਲ।
ਹਾਂ,
ਚਲੋ
ਸਟੋਰੀ ਰੀਅਲ ਵਾ।
ਕਮੈਂਟ ਕਰਦੇ ਹੋ ਤੇ ਪਤਾ ਲੱਗਦਾ ਵਾ ਕਿ ਕਿੰਨੇ ਵਧੀਆ ਢੰਗ ਨਾਲ ਤੁਸੀਂ ਆਪਣੇ ਕਰੈਕਟਰ ਨੂੰ ਜਿਹੜਾ ਨਿਭਾਇਆ ਵਾ।
ਨਿਭਾਇਆ।
ਮੈਂ ਕਿਹਾ ਸਟੋਰੀ ਰੀਅਲ ਵਾ।
ਬਿਲਕੁਲ ਬਿਲਕੁਲ।
ਸਟੋਰੀ ਰੀਅਲ ਸੱਚੀ ਇਹ ਗੱਲ ਆ।
ਸੱਚੀ ਵਿੱਚ ਹੁੰਦੀ ਆ, ਤੇ ਐਕਟ ਜਿਹੜੇ ਕਰਦੇ ਆ ਉਹ ਅਸੀਂ ਚਲੋ ਹੈ ਸਾਨੂੰ ਕਰਨੇ ਪੈਣੇ ਹੁਣ, ਉਹ ਬੰਦੇ ਕਿੱਥੋਂ ਲਿਆਈਏ ਆਪਾਂ ਜਿਹੜੇ ਨਾ ਹੈਗੇ ਆ।
ਉਹ ਤੇ ਚਲੋ ਹੈ ਹੀ ਏਦਾਂ ਹੀ ਆ।
ਕਰਨੇ ਪੈਣੇ।
ਚਲੋ ਕੋਈ ਨਹੀਂ, ਮਿਲਦੇ ਆ ਅਗਲੀ ਵੀਡੀਓ ਦੇ ਨਾਲ ਤੁਹਾਨੂੰ ਫੇਰ ਦੁਬਾਰਾ।
ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਦੁਬਾਰਾ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।